ਕੁਝ ਸਮੇਂ ਤੋਂ ਜਿਹੜਾ ਉੱਥੇ ਨੇੜਲੇ ਪਿੰਡਾਂ ਦਾ ਪਾਣੀ ਆ ਧਰਤੀ ਹੇਠਲਾ, ਉਹ ਸਾਰਾ ਜਿਹੜਾ ਆ ਗੰਦਲਾ ਹੋ ਗਿਆ।
ਹੂੰ।
ਉਹ ਵਿੱਚੋਂ ਉਹਦੇ ਮੁਸ਼ਕ ਆਉਣ ਲੱਗ ਪੈਂਦਾ, ਉਹ ਕਾਲਾ ਹੋ ਜਾਂਦਾ ਦੂਜੇ ਦਿਨ ਹੀ ਜਿਹਨੂੰ ਭਰ ਕੇ ਉਹਦੇ ਵਿੱਚ ਛੋਟੇ ਛੋਟੇ ਕਣ ਜਿਹੜੇ ਨੇ ਕਾਲਖ ਦੇ ਆਉਂਦੇ ਨੇ, ਗੰਦੀ ਬਦਬੂ, ਜਿੱਦਾਂ ਗੰਦੇ ਨਾਲੇ ਦੀ ਬਦਬੂ ਹੁੰਦੀ ਹੈ ਨਾ, ਇਸ ਤਰੀਕੇ ਦੀ ਉਹ ਬਦਬੂ ਮਾਰਦਾ।
ਹੂੰ। ਹੂੰ। ਹੂੰ।
ਪਰ ਇਹ ਜਿਹੜੀ ਮੈਨੇਜਮੈਂਟ ਹੈ ਨਾ ਇੱਥੋਂ ਦੀ, ਇਹਦਾ ਜਿਹੜਾ ਇੱਕ ਐਚ ਆਰ ਆ ਸੁਰੇਸ਼ ਵਰਮਾ, ਉਹ ਇੱਕ ਐਡਾ ਹੰਕਾਰੀ ਕਿਸਮ ਦਾ ਬੰਦਾ, ਪਤਾ ਨਹੀਂ ਕਾਹਦੀ ਹੈਂਕੜ ਕਾਹਦੀ ਮੈਂ ਉਹਦੇ ਵਿੱਚ, ਉਹ ਮਤਲਬ ਬੰਦੇ ਨੂੰ ਬੰਦਾ ਨਹੀਂ ਸਮਝਦਾ ਜੀ।
ਹਾਂ। ਅੱਛਾ।
ਫਿਰ ਉਸ ਬੰਦੇ ਨੂੰ ਅਸੀਂ ਬੜੀ ਵਾਰੀ ਕਿਹਾ, ਉਹ ਗਾੜੀਓਂ ਆਪਣੇ ਆਪ ਨੂੰ ਡੀਸੀ ਸਮਝਦਾ, ਮੁੱਖ ਮੰਤਰੀ ਆਪਣੇ ਆਪ ਨੂੰ ਸਮਝਦਾ ਜੀ, ਉਹ ਕਿਸੇ ਦੀ ਪਰਵਾਹ ਹੀ ਨਹੀਂ ਕਰਦਾ। ਦਿੱਤੀ ਉਹਦੇ ਵਿੱਚ ਇੱਕ ਮੰਗ ਰੱਖੀ ਸੀ ਵੀ ਸਾਡੇ ਇਲਾਕੇ ਦੇ ਸਾਰੇ ਪੰਚ ਸਰਪੰਚ, ਮੋਹਤਬਾਰ, ਸਮਾਜ ਸੇਵੀ ਜਿਹੜੇ ਵਾਤਾਵਰਨ ਪ੍ਰੇਮੀ ਆ, ਨਾਲ ਮੀਡੀਆ, ਉਹਦੀ ਵੀਡੀਓਗ੍ਰਾਫੀ ਕਰਨੀ ਹੈ ਜਦੋਂ ਆਪਾਂ ਅੰਦਰ ਜਾਣਾ।
ਹੂੰ। ਹਾਂ। ਜੀ।
ਉਹਨਾਂ ਨੇ ਇਸ ਨੂੰ ਅਲਾਉ ਨਹੀਂ ਕੀਤਾ। ਉਹਨਾਂ ਕਿਹਾ ਜੀ ਤੁਸੀਂ ਇਕੱਲੇ ਆਓ, ਬਾਕੀ ਤੀਜਾ ਚੌਥਾ ਬੰਦਾ ਕੋਈ ਨਹੀਂ ਆਉਣਾ ਚਾਹੀਦਾ। ਤੇ ਉਹ ਬੰਦਾ ਜਾ ਕੇ ਜੀ ਦਫ਼ਤਰ ਵਿੱਚ ਬੈਠ ਜਾਂਦਾ ਇਹਨਾਂ ਦੇ ਨੈਰੋਲੈਕ ਪੇਂਟ ਦੇ ਐਚ ਆਰ ਦੇ ਕਮਰੇ 'ਚ।
ਹੂੰ।
ਰਾਤ ਦੇ ਸਾਢੇ ਅੱਠ ਵਜੇ ਤੱਕ ਮੈਂ ਇਹਨੂੰ ਫੋਨ ਕਰਦਾ ਜੀ, ਇਹ ਬੰਦਾ ਮੇਰਾ ਫੋਨ ਨਹੀਂ ਚੁੱਕਦਾ।
ਹੂੰ। ਹੂੰ।
ਔਰ ਫਿਰ ਮੈਨੂੰ ਇਹ WhatsApp ਤੇ ਫੋਨ ਕਰਦਾ ਰਾਤ ਨੌ ਵਜੇ, ਤੇ ਮੈਨੂੰ ਕਹਿੰਦਾ ਜੀ ਮੈਂ ਉੱਥੇ ਚੈੱਕ, ਤੁਸੀਂ ਨਜਾਇਜ਼ ਦਰਖਾਸਤ ਦਿੱਤੀ, ਇਦਾਂ ਦੀ ਕੋਈ ਗੱਲ ਨਹੀਂ ਉੱਥੇ ਜੀ।
ਹੂੰ। ਹੂੰ।
ਮੈਂ ਤੇ ਆਂਦਾ ਮਹੀਨੇ ਦੇ ਮਹੀਨੇ ਇੱਥੇ ਆਉਣਾ ਵਾ ਤੇ ਮੈਂ ਮਹੀਨੇ ਦੇ ਮਹੀਨੇ ਨੂੰ ਚੈੱਕ ਕਰਕੇ ਜਾਂਦਾ ਵਾ, ਇਹਨਾਂ ਨੂੰ ਸਾਰੇ ਸਰਟੀਫਿਕੇਟ ਅਸੀਂ ਜਾਰੀ ਕੀਤੇ ਹੋਏ ਆ ਪੋਲੂਸ਼ਨ ਕੰਟਰੋਲ ਬੋਰਡ ਵੱਲੋਂ, ਇਦਾਂ ਦੀ ਇੱਥੇ ਕੋਈ ਗਲਤੀ ਹੈ ਹੀ ਨਹੀਂ।
ਹੂੰ।
ਮੈਂ ਅਪੀਲ ਦੇ ਵਿੱਚ ਲਿਖਿਆ ਸੀ ਵੀ ਇਹ ਜਿਹੜਾ ਵਿਨੋਦ ਕੁਮਾਰ ਆ, ਉਹਨਾਂ ਨਾਲ ਘਿਓ ਖਿਚੜੀ ਆ ਫੈਕਟਰੀ ਵਾਲਿਆਂ ਨਾਲ, ਔਰ ਇਹ ਮਹੀਨੇ ਦੇ ਮਹੀਨੇ ਆਉਂਦਾ ਵਾ ਇੱਥੇ ਤੇ ਇਹ ਉੱਥੇ ਚਾਹ ਪਾਣੀ ਪੀ ਕੇ ਜਾਂਦਾ ਆ।
ਹਾਂ।
ਔਰ ਮੇਰਾ ਸਿੱਧਾ ਇਲਜ਼ਾਮ ਹੈ, ਮੈਂ ਆਪਣਾ ਠੋਕ ਵਜਾ ਕੇ ਇਹ ਗੱਲ ਕਹਿਣਾ ਵੀ ਉਹ ਮਹੀਨਾ ਲੈਂਦਾ ਇਹਨਾਂ ਦੇ ਕੋਲ। ਤੁਸੀਂ ਪਰ ਚਾਹੁੰਦੇ ਕੀ ਜੇ?
ਹੂੰ।
ਅੱਗੋਂ ਮੈਨੂੰ ਉਹ ਐਕਸੀਅਨ ਸਾਹਿਬ ਮੈਨੂੰ ਇਹ ਗੱਲ ਕਹਿ ਰਹੇ ਆ ਵੀ ਤੁਸੀਂ ਚਾਹੁੰਦੇ ਕੀ ਜੇ?
ਅੱਛਾ।
ਤੇ ਮੈਂ ਕਿਹਾ ਜੀ ਤੁਸੀਂ ਦੱਸੋ ਵੀ ਤੁਹਾਨੂੰ ਕੀ ਜਾਣਕਾਰੀ ਮਿਲੀ ਆ ਮੇਰੇ ਬਾਰੇ?
ਹੂੰ।
ਕਹਿੰਦਾ ਜੀ ਮੈਨੂੰ ਮੈਨੇਜਮੈਂਟ ਉਹ ਜਿਹੜੇ ਉਹ ਕੰਪਨੀ ਨੈਰੋਲੈਕ ਆ, ਉਹ ਕਹਿੰਦੇ ਆ ਜੀ ਵੀ ਜੋਬਨਜੀਤ ਹੋਠੀਆਂ ਦੇ ਬੰਦੇ ਅਸੀਂ ਨਹੀਂ ਰੱਖੇ ਕੰਮ ਦੇ ਉੱਤੇ ਫੈਕਟਰੀ ਦੇ ਵਿੱਚ, ਤੇ ਤਾਂ ਕਰਕੇ ਜੋਬਨਜੀਤ ਹੋਠੀਆਂ ਸਾਡੇ ਨਾਲ ਕਿਹੜ ਕੱਢ ਰਿਹਾ।
ਹੂੰ।
ਸੀਐਮ ਸਾਹਿਬ ਨੇ ਕੀ ਕੀਤਾ ਵੀ ਇਹਨਾਂ ਨੂੰ ਕੰਪਨੀ ਵਾਲਿਆਂ ਨਾਲ ਗੱਲ ਕੀਤੀ।
ਹੂੰ।
ਬੜੀ ਹੈਰਾਨੀ ਗੱਲ ਆ ਕਿ ਜਿਹੜੀ ਜਾਣਕਾਰੀ ਮੈਂ ਇੱਕ ਪ੍ਰਦੂਸ਼ਣ ਕੰਟਰੋਲ ਬੋਰਡ ਜਿਹਨੇ ਪ੍ਰਦੂਸ਼ਣ ਰੋਕਣਾ ਆ ਪੰਜਾਬ ਦੇ ਵਿੱਚ, ਵਾਤਾਵਰਨ ਵਿੱਚ, ਉਹ ਬੰਦਾ ਜਿਨ੍ਹਾਂ ਦੇ ਉੱਤੇ ਇਲਜ਼ਾਮ ਆ ਵੀ ਇਹ ਪ੍ਰਦੂਸ਼ਣ ਫੈਲਾ ਰਹੇ ਆ, ਉਹਨਾਂ ਬੰਦਿਆਂ ਨੂੰ ਮੇਰੀ ਸਾਰੀ ਜਾਣਕਾਰੀ ਦੇ ਰਿਹਾ।
ਹੂੰ। ਹੂੰ।
ਜਿਹੜੀਆਂ ਗੱਲਾਂ ਮੈਂ ਉਹਨਾਂ ਨੂੰ ਦੱਸ ਰਿਹਾ ਵੀ ਇੱਥੇ ਇਦਾਂ ਇਦਾਂ, ਉਹ ਸਾਰੀ ਕਹਾਣੀ ਉਹਨਾਂ ਨੂੰ ਦੱਸ ਰਿਹਾ। ਉਹ ਅੰਦਰੋਂ ਆਪਣਾ ਸਾਰਾ ਜਿਹੜਾ ਜਿੱਥੇ ਜਿੱਥੇ ਮੈਨੂੰ ਸ਼ੱਕ ਸੀ ਉਹ ਆਪਣਾ ਸੁਧਾਰ ਕਰ ਲੈਂਦੇ ਉਹਨਾਂ ਚਿਰ।
ਹੂੰ।
ਤੇ ਬਾਅਦ ਵਿੱਚ ਮੈਨੂੰ ਫੋਨ ਆਉਣਾ ਸ਼ੁਰੂ ਹੋ ਗਿਆ। ਤੇ ਬਾਅਦ ਚ ਡੇਢ ਵਜੇ ਮੈਨੂੰ ਜਿਹੜੇ ਸਾਡੇ ਡੀਐਸਪੀ ਸਾਹਿਬ ਨੇ ਰਵੀ ਸ਼ੇਰ ਸਿੰਘ ਜੀ ਗੋਇੰਦਵਾਲ ਸਾਹਿਬ, ਉਹਨਾਂ ਦੇ ਦਫ਼ਤਰ ਤੋਂ ਫੋਨ ਆਉਂਦਾ ਉਹਨਾਂ ਦੇ ਰੀਡਰ ਹੀਰਾ ਸਿੰਘ ਦਾ, ਵੀ ਜੋਬਨਜੀਤ ਹੋਠੀਆਂ ਜੀ ਤੁਹਾਨੂੰ ਬੁਲਾਇਆ ਡਿਪਟੀ ਸਾਹਿਬ ਨੇ, ਤੁਹਾਡੀ ਦਰਖਾਸਤ ਮਾਰਕ ਹੋਈ ਹੈ ਜੀ
ਹੂੰ। ਹੂੰ। ਹੂੰ।
ਜਿਹੜੀ ਤੁਸੀਂ ਨੈਰੋਲੈਕ ਦੇ ਖਿਲਾਫ ਦਿੱਤੀ ਹੈ। ਅਸਲ ਵਿੱਚ ਉਹ ਮੈਨੂੰ ਹੁਣ ਪਤਾ ਲੱਗਾ ਵੀ ਉਹ ਦਰਖਾਸਤ ਜਿਹੜੀ ਉਹ ਸਿਰਫ ਇੱਕ ਦਬਾਉਣ ਵਾਸਤੇ, ਡਰਾਉਣ ਵਾਸਤੇ ਦਿੱਤੀ ਸੀ।
ਹੂੰ
ਉਹ ਵੀ ਇੱਥੋਂ ਸਾਡੇ ਲੋਕਲ ਜਿਹੜੇ ਇਹਨਾਂ ਤੋਂ ਫਾਇਦੇ ਫੂਦੇ ਲੈਂਦੇ, ਉਹਨਾਂ ਨੇ ਕਿਤੇ ਕਿਹਾ ਹੋਣਾ ਵੀ ਇਦਾਂ ਡਰ ਜਾਣਾ।
ਹੂੰ
ਤੇ ਗੁਰੂ ਮਹਾਰਾਜ ਦੀ ਬੜੀ ਕਿਰਪਾ ਆ, ਮੈਂ ਪਹਿਲਾਂ ਵੀ ਜੇਲ੍ਹ ਜੂਲ ਕੱਟੀ ਆ ਇਸੇ ਸਮਾਜ ਸੇਵਾ ਦੇ ਚੱਕਰ ਦੇ ਵਿੱਚ, ਤੇ ਆਪਾਂ ਐਡੀ ਪਰਵਾਹ ਨਹੀਂ ਕਰੀਦੀ।
ਹੂੰ
ਗੁਰੂ ਮਹਾਰਾਜ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਆ। ਉਹ ਇਹ ਤਾਂ ਸਾਰੇ ਲੋਕਲ ਆ ਜੀ, ਇਹ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਇਹ ਪੈਸੇ ਦਿੰਦੇ ਆ, ਸਾਰਾ ਕੁਝ ਕਰਦੇ ਆ ਜੀ, ਫਿਰ ਉਹਨਾਂ ਨੇ ਕਾਰਵਾਈ ਕਰਨੀ ਆ।
ਹੂੰ
ਇਹ ਮੇਰੀ ਪਹਿਲੀ ਮੰਗ ਆ, ਉਹ ਆਉਣ, ਉਹ ਸਾਨੂੰ ਚੈੱਕ ਕਰਵਾ ਦੇਣ ਤੇ ਸਾਡੀ ਸੰਤੁਸ਼ਟੀ ਕਰਾ ਦੇਣ ਬਸ, ਤੇ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਅਸੀਂ ਇਹ ਥੋੜਾ ਮੰਗ ਕੀਤੀ ਵੀ ਇਹ ਫੈਕਟਰੀ ਬੰਦ ਹੋ ਜਾਵੇ, ਸਾਡੇ ਇਲਾਕੇ 'ਚ ਲੱਗੀ ਹੈ, ਪਰ ਜ਼ਹਿਰ ਨਾ ਫੈਲਾਵੇ ਬਸ, ਸਾਡੇ ਪਾਣੀਆਂ ਦੇ ਵਿੱਚ ਜ਼ਹਿਰ ਨਾ ਘੋਲੇ, ਸਾਡੇ ਹਵਾ ਦੇ ਵਿੱਚ ਜ਼ਹਿਰ ਨਾ ਘੋਲੇ, ਇਹ ਸਾਡੀ ਮੰਗ ਹੈ ਜੀ।
ਹੂੰ
ਕੋਈ ਜਿੰਨੀ ਜ਼ਹਿਰ ਬਣਦੀ ਕੈਮੀਕਲ ਵਾਲੇ ਸਾਰੇ ਪ੍ਰੋਜੈਕਟ ਲਾ ਦਿੱਤੇ ਆ। ਇਹ ਇੱਕ ਨੈਰੋਲੈਕ ਹੋ ਗਈ, ਨੈਰੋਲੈਕ ਦੀ ਕੰਧ ਨਾ ਕੰਧ ਆ ਜੀ, ਇੱਕ ਇੰਡੀਅਨ ਗੈਸ ਪਲਾਂਟ ਲਾਤਾ ਜੀ।
ਹੂੰ
ਜਿੰਨੇ ਖਤਰਨਾਕ ਪ੍ਰੋਜੈਕਟ ਆ ਜੀ, ਉਹ ਸਾਰੇ ਦੇ ਸਾਰੇ ਸਾਡੇ ਗੋਇੰਦਵਾਲ ਸਾਹਿਬ ਨੂੰ ਦੇ ਰਹੇ ਆ।
ਹੂੰ
ਔਰ ਇਹੋ ਜਿਹੇ ਪ੍ਰੋਜੈਕਟ ਤਾਂ ਆਬਾਦੀ ਤੋਂ ਦੂਰ ਹੋਣੇ ਚਾਹੀਦੇ ਆ।
ਬਿਲਕੁਲ।
ਔਰ ਇਹ ਇਹ ਖਤਰਾ ਆ ਸਾਡੇ ਇਲਾਕੇ ਦੇ ਲਈ ਬਹੁਤ ਵੱਡਾ, ਬੰਬ, ਇੱਕ ਬੰਬ ਆ ਇਹ। ਪਰਮਿਸ਼ਨਾਂ ਜਿਹੜੀਆਂ ਮਿਲਦੀਆਂ ਨੇ, ਰੁਪਈਏ ਜਦੋਂ ਕਰੋੜਾਂ ਅਰਬਾਂ ਰੁਪਈਆ ਲੀਡਰ ਖਾਂਦੇ ਆ, ਸਰਕਾਰਾਂ ਖਾਂਦੀਆਂ ਨੇ, ਤੇ ਫਿਰ ਇਹੋ ਜਿਹੇ ਪ੍ਰੋਜੈਕਟਾਂ ਨੂੰ ਮਨਜ਼ੂਰੀ ਮਿਲਦੀ ਆ। ਪ੍ਰਦੂਸ਼ਣ ਕੰਟਰੋਲ ਬੋਰਡ ਵੀ ਆਪੇ ਹੀ ਇਹਨਾਂ ਨੂੰ ਸਰਟੀਫਿਕੇਟ ਜਾਰੀ ਕਰ ਦਿੰਦੇ ਆ।
ਹੂੰ
ਸਾਰਾ ਜ਼ਿਲ੍ਹਾ, ਦੇਖੋ ਇੱਕ ਹੈਰਾਨੀ ਦੀ ਗੱਲ ਆ ਵੀ ਸਾਡੇ ਜ਼ਿਲ੍ਹੇ ਦੇ ਜਿਹੜੇ ਡੀਸੀ ਸਾਹਿਬ ਨੇ, ਉਹਨਾਂ ਨੂੰ ਇਹ ਕਰੋੜਾਂ ਰੁਪਈਆ ਜਿਹੜਾ ਫੰਡ ਆ ਉਹ ਸਾਲਾਨਾ ਦਿੰਦੇ ਆ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad ਟੀਵੀ, singhnaad ਟੀਵੀ ਤੁਹਾਡੀ ਆਪਣੀ ਆਵਾਜ਼, ਕੌਮ ਦੀ ਆਵਾਜ਼। ਅੱਜ ਅਸੀਂ ਗੱਲਬਾਤ ਕਰਾਂਗੇ, ਇੱਕ ਇਸ ਤਰ੍ਹਾਂ ਦਾ ਮਸਲਾ ਸਾਹਮਣੇ ਆਇਆ ਜਿਹੜਾ ਹਾਲਾਂਕਿ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਪਹਿਲਾਂ ਵੀ ਮਸਲੇ ਜਿਹੜੇ ਸਾਹਮਣੇ ਆਏ ਕਿ ਜਿਹੜਾ ਸਾਡਾ ਧਰਤੀ ਦਾ ਪਾਣੀ ਉਹ ਪੋਲਿਊਸ਼ਨ ਜਿਹੜਾ ਪੋਲਿਊਟ ਹੋ ਰਿਹਾ, ਜਿਹੜੀਆਂ ਫੈਕਟਰੀਆਂ ਜਿਹੜੇ ਉਹ ਜਿਹੜਾ ਆਪਣੇ ਕੈਮੀਕਲ ਨੇ ਉਹ ਧਰਤੀ ਦੇ ਵਿੱਚ ਜਿਹੜੀਆਂ ਦਫਨ ਕਰਦੀਆਂ ਨੇ, ਤਕਰੀਬਨ ਪੰਜਾਬ ਦੇ ਵਿੱਚ ਇਦਾਂ ਹੋ ਰਿਹਾ। ਹਾਲ ਹੀ ਦੇ ਵਿੱਚ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਬੁੱਢੇ ਨਾਲੇ ਦਾ ਜਿਹੜਾ ਦਰਿਆ ਦੇ ਵਿੱਚ ਪੈ ਰਿਹਾ, ਉਹਦਾ ਵੀ ਮੋਰਚਾ ਸ਼ੁਰੂ ਹੋ ਰੱਖਿਆ। ਉਸ ਤੋਂ ਪਹਿਲਾਂ ਵੀ ਕਾਫੀ ਮੋਰਚੇ ਲੱਗੇ ਇਸ ਨੂੰ ਮੁੱਖ ਰੱਖਦੇ ਹੋਏ। ਸੋ ਇਸੇ ਤਰ੍ਹਾਂ ਦਾ ਇੱਕ ਜਿਹੜਾ ਮਸਲਾ ਸਾਹਮਣੇ ਆਇਆ ਗੋਇੰਦਵਾਲ ਸਾਹਿਬ ਦੇ ਇਲਾਕੇ ਦੇ ਵਿੱਚ, ਉੱਥੋਂ ਦੇ ਇੱਕ ਸਰਦਾਰ ਜੋਬਨਜੀਤ ਸਿੰਘ ਹੋਠੀਆਂ, ਉਹਨਾਂ ਨੇ ਇੱਕ ਮਸਲਾ ਜਿਹੜਾ ਸਾਹਮਣੇ ਲਿਆਂਦਾ ਕਿ ਜਿਹੜੀ ਗੋਇੰਦਵਾਲ ਸਾਹਿਬ ਦੀ ਬਾਉਲੀ ਇਤਿਹਾਸਕ ਜਗ੍ਹਾ ਹੈ ਉਹ, ਕਿ ਉਹਦਾ ਜਿਹੜਾ ਪਾਣੀ ਹੈ ਉਹ ਪ੍ਰਦੂਸ਼ਿਤ ਹੋ ਰਿਹਾ। ਉੱਥੋਂ ਦੀ ਇੱਕ ਜਿਹੜੀ ਪੇਂਟ ਜਿਹੜੀ ਕੰਪਨੀ ਹੈ, ਰੰਗ ਵਾਲੀ ਕੰਪਨੀ ਹੈ, ਨੈਰੋਲੈਕ ਕੰਪਨੀ ਜਿਹੜੀ ਆ, ਉਹਨਾਂ ਦਾ ਜਿਹੜਾ ਕੈਮੀਕਲ ਨੇ, ਗੰਦੇ ਕੈਮੀਕਲ ਨੇ ਸਾਰੇ, ਜਿਹੜੇ ਮਾਰੂ ਕੈਮੀਕਲ ਨੇ, ਉਹ ਧਰਤੀ ਦੇ ਥੱਲੇ ਦਫਨ ਕੀਤੇ ਜਾਂਦੇ ਨੇ, ਜਿਹਦੇ ਕਰਕੇ ਉਸ ਇਲਾਕੇ ਦਾ ਪਾਣੀ ਜਿਹੜਾ ਉਹ ਪੋਲਿਊਟ ਹੋ ਰਿਹਾ। ਸੋ ਸਾਰਾ ਮਸਲਾ ਕੀ ਹੈ, ਆਪਾਂ ਜਾਣਕਾਰੀ ਲਵਾਂਗੇ। ਮੇਰੇ ਨਾਲ ਜੁੜੇ ਹੋਏ ਨੇ ਸਰਦਾਰ ਜੋਬਨਜੀਤ ਸਿੰਘ ਹੋਠੀਆਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ singhnaad ਟੀਵੀ ਦੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਜੀ ਇਹ ਸਾਰਾ ਮਸਲਾ ਕੀ ਹੈ, ਸਾਨੂੰ ਸ਼ੁਰੂ ਤੋਂ ਦੱਸੋ ਕਿ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇਹ ਜਿਹੜਾ ਇਹ ਕੰਮ ਜਿਹੜੀ ਕੰਪਨੀ ਆ, ਪੇਂਟ ਕੰਪਨੀ ਆ, ਇਹਦਾ ਜਿਹੜਾ ਫੈਕਟਰੀ ਆ, ਉਹਦੀ ਜਿਹੜਾ ਕੈਮੀਕਲ ਨੇ ਥੱਲੇ ਜਾ ਰਿਹਾ, ਆਪਣਾ ਜਿਹੜਾ ਪਾਣੀ ਗੰਧਲਾ ਹੋ ਰਿਹਾ, ਜਿਹਦੇ ਕਰਕੇ ਤੁਹਾਨੂੰ ਇਹ ਆਵਾਜ਼ ਜਿਹੜੀ ਆ ਬੁਲੰਦ ਕਰਨੀ ਪਈ ਹੈ?
ਇਹ ਸਰਦਾਰ ਸਾਹਿਬ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਕੰਪਨੀ ਇੱਥੇ ਲੱਗੀ ਸੀ ਤੇ ਉਦੋਂ ਵੀ ਸ਼ੰਕੇ ਜ਼ਾਹਿਰ ਕੀਤੇ ਸੀ, ਪਰ ਉਦੋਂ ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਇਦਾਂ ਦੀ ਕੋਈ ਗੱਲ ਨਹੀਂ ਹੋਊਗੀ।
ਜੀ। ਹੂੰ।
ਪਰ ਚਲੋ ਅੱਜ ਅੱਠ ਸਾਲ ਹੋ ਗਏ ਇਸ ਕੰਪਨੀ ਨੂੰ ਇੱਥੇ ਲੱਗੀ ਨੂੰ, ਤੇ ਇਹ ਕੰਪਨੀ ਦੇ ਵਿੱਚ ਜਿਹੜਾ ਮਿਕਸਿੰਗ ਦਾ ਕੰਮ ਹੁੰਦਾ, ਜਿਹੜਾ ਪੇਂਟ ਮਿਕਸਿੰਗ ਦਾ, ਇਹ ਪਾਊਡਰ ਬਾਹਰੋਂ ਲਿਆ ਕੇ ਉਹਦੇ ਵਿੱਚ ਕੈਮੀਕਲ ਜਿਹੜੇ ਵੀ ਪੈਂਦੇ ਨੇ, ਤਕਰੀਬਨ ਬਾਈ ਤੇਈ ਤਰ੍ਹਾਂ ਦੇ ਕੈਮੀਕਲ ਹੁੰਦੇ ਆ, ਉਹ ਸਾਰੇ ਮਿਕਸਿੰਗ ਕਰਕੇ ਤੇ ਫਿਰ ਇੱਥੇ ਇਹਨੂੰ ਬਾਲਟੀਆਂ ਦੇ ਵਿੱਚ ਪੈਕ ਕਰਕੇ ਅੱਗੇ ਮਾਰਕੀਟ ਦੇ ਵਿੱਚ ਵੇਚਿਆ ਜਾਂਦਾ ਇੱਥੋਂ।
ਹੂੰ। ਹੂੰ। ਜੀ।
ਤੇ ਇਹ ਜਿਹੜੀ ਫੈਕਟਰੀ ਇਹਦੇ ਵਿੱਚ ਜਿਹੜੇ ਕੈਮੀਕਲ ਯੂਜ਼ ਹੁੰਦੇ ਆ, ਉਹ ਅੰਦਰੋਂ ਸਾਨੂੰ ਜਿਹੜੇ, ਕਿਉਂਕਿ ਸਾਡੇ ਇਲਾਕੇ ਦੇ ਕਈ ਉੱਥੇ ਕੰਮ ਕਰਦੇ ਨੇ, ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਆ ਵੀ ਇੱਥੇ ਜਿਹੜਾ ਕੈਮੀਕਲ ਆ ਉਹ ਐਡਾ ਜ਼ਹਿਰੀਲਾ ਆ ਵੀ ਜੇ ਕਿਸੇ ਦੇ ਸਰੀਰ ਦੇ ਉੱਤੇ ਪੈ ਜਾਵੇ ਚਮੜੀ ਦੇ, ਤੇ ਉਹ ਚਮੜੀ ਦਾ ਰੰਗ ਹੀ ਬਦਲ ਦਿੰਦਾ, ਇੱਥੋਂ ਤੱਕ ਵੀ ਗਾਲ ਹੀ ਦਿੰਦਾ ਆ।
ਹੂੰ। ਹੂੰ।
ਤੇ ਉਸ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਕਿਉਂਕਿ ਨੈੱਟ ਦੇ ਉੱਤੇ ਸਾਰਾ ਕੁਝ ਗੂਗਲ ਦੇ ਉੱਤੇ ਆ ਵੀ ਜਿਹੜਾ ਕੈਮੀਕਲ ਕੈਮੀਕਲ ਜਿਹੜੇ ਪੇਂਟ 'ਚ ਪੈਂਦੇ ਆ ਕਿੰਨੇ ਜ਼ਹਿਰੀਲੇ ਨੇ ਜਾਂ ਕਿੰਨੇ ਪੈਂਦੇ ਆ।
ਬਿਲਕੁਲ। ਹੂੰ।
ਉਹ ਇਹਨਾਂ ਨੂੰ ਇਹਨਾਂ ਨੇ ਜਿੰਨਾ ਮਤਲਬ ਪਾਣੀ ਆ ਉਹ ਸਾਰਾ ਸਾਰਾ ਦਾ ਸਾਰਾ ਜਿਹੜਾ ਉਹ ਬਾਹਰ ਨਹੀਂ ਕੱਢ ਸਕਦੇ ਫੈਕਟਰੀ ਦੇ ਵਿੱਚੋਂ, ਭਾਵੇਂ ਉਹ ਮੀਂਹ ਦਾ ਪਾਣੀ ਆ ਚਾਹੇ ਕੋਈ ਵੀ ਇਹਨਾਂ ਦੀ ਵੇਸਟ ਆ, ਉਹ ਸਾਰੀ ਇਹਨਾਂ ਨੇ ਅੰਦਰ ਰੱਖਣੀ ਹੁੰਦੀ, ਉਹਨੂੰ ਟਰੀਟ ਕਰਨਾ ਹੁੰਦਾ।
ਹੂੰ। ਜੀ। ਹੂੰ।
ਉਹ ਇਹਨਾਂ ਨੇ ਵਾਟਰ ਟਰੀਟਮੈਂਟ ਪਲਾਂਟ ਲਾਏ ਆ, ਮਤਲਬ ਸਾਰਾ ਕੁਝ ਕੀਤਾ ਆ, ਵਿਖਾਉਂਦੇ ਵੀ ਆ ਇਹ।
ਹੂੰ।
ਪਹਿਲਾਂ ਸਾਡੇ ਇੱਥੋਂ ਲੋਕਲ ਪੰਚਾਇਤਾਂ ਜਿਹੜੀਆਂ ਗਈਆਂ ਵੀ ਸੀ, ਪਰ ਉਹ ਵੇਖ ਕੇ ਆ ਜਾਂਦੇ ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਟੈਕਨੀਕਲੀ ਵੀ ਇੱਥੇ ਗੱਲ ਕਿਸ ਤਰ੍ਹਾਂ ਕੀ ਚੀਜ਼ ਵੇਖਣੀ ਆ ਕੀ ਨਹੀਂ ਵੇਖਣੀ।
ਬਿਲਕੁਲ।
ਉਹ ਉਹਨਾਂ ਨੂੰ ਪੈਪ ਵਿਖਾ ਦਿੰਦੇ, ਕਿਉਂਕਿ ਉੱਥੇ ਸੈਂਕੜੇ ਪੈਪ ਆ, ਤੇ ਉਹ ਪੈਪ ਵਿਖਾ ਦਿੰਦੇ ਜੀ ਆਹ ਫਲਾਨਾ ਪੈਪ ਆ ਜੀ, ਇੱਧਰ ਦੀ ਵੇਸਟ ਜਾਂਦੀ ਜੀ, ਇੱਧਰ ਇੱਥੇ ਅਸੀਂ ਸਾਫ਼ ਸਫਾਈ ਕਰਦੇ ਹਾਂ।
ਹੂੰ।
ਉਹ ਕਿਸੇ ਨੂੰ ਪਤਾ ਨਹੀਂ ਸੀ ਲੱਗਦਾ।
ਹੂੰ।
ਕੁਝ ਸਮੇਂ ਤੋਂ ਜਿਹੜਾ ਉੱਥੇ ਨੇੜਲੇ ਪਿੰਡਾਂ ਦਾ ਪਾਣੀ ਆ ਧਰਤੀ ਹੇਠਲਾ, ਉਹ ਸਾਰਾ ਜਿਹੜਾ ਆ ਗੰਦਲਾ ਹੋ ਗਿਆ, ਉਹ ਵਿੱਚੋਂ ਉਹਦੇ ਮੁਸ਼ਕ ਆਉਣ ਲੱਗ ਪੈਂਦਾ, ਉਹ ਕਾਲਾ ਹੋ ਜਾਂਦਾ ਦੂਜੇ ਦਿਨ ਹੀ ਜਿਹਨੂੰ ਭਰ ਕੇ ਉਹਦੇ ਵਿੱਚ ਛੋਟੇ ਛੋਟੇ ਕਣ ਜਿਹੜੇ ਨੇ ਕਾਲਖ ਦੇ ਆਉਂਦੇ ਨੇ, ਗੰਦੀ ਬਦਬੂ, ਜਿੱਦਾਂ ਗੰਦੇ ਨਾਲੇ ਦੀ ਬਦਬੂ ਹੁੰਦੀ ਹੈ ਨਾ, ਇਸ ਤਰੀਕੇ ਦੀ ਉਹ ਬਦਬੂ ਮਾਰਦਾ।
ਹੂੰ। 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 ਹੂੰ।
ਸਾਡੇ ਜਿਹੜਾ ਸ਼੍ਰੀ ਗੋਇੰਦਵਾਲ ਸਾਹਿਬ ਇੱਕ ਸਿੱਖੀ ਦਾ ਧੁਰੇ ਵਜੋਂ ਜਾਣਿਆ ਜਾਂਦਾ ਹੈ ਔਰ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਨਗਰੀ ਆਪ ਵਸਾਈ ਹੈ ਔਰ ਗੁਰੂ ਰਾਮਦਾਸ ਮਹਾਰਾਜ ਜਿਹੜੇ ਨੇ ਉਹਨਾਂ ਨੇ ਇੱਥੇ ਸੇਵਾ ਕੀਤੀ ਔਰ ਇੱਥੋਂ ਹੀ ਉਹਨਾਂ ਨੇ ਜਾ ਕੇ ਅੰਮ੍ਰਿਤਸਰ ਸਾਹਿਬ ਜਿਹੜਾ ਡੇਰਾ ਲਾਇਆ ਸੀ।
ਹੂੰ। ਜੀ। ਹੂੰ।
ਗੁਰੂ ਅਰਜਨ ਸਾਹਿਬ ਜੀ ਦਾ ਜਨਮ ਵੀ ਇਸ ਸਥਾਨ ਤੇ ਹੋਇਆ, ਗੁਰਦੁਆਰਾ ਚੁਬਾਰਾ ਸਾਹਿਬ ਜਿਹੜਾ ਗੁਰੂ ਅਮਰਦਾਸ ਮਹਾਰਾਜ ਦਾ ਘਰ ਸੀ ਉਸ ਸਮੇਂ, ਉਹ ਸਾਰੇ ਸਥਾਨ ਇੱਥੇ ਨੇ।
ਜੀ।
ਔਰ ਇਸ ਸਥਾਨ ਦੇ ਉੱਤੇ ਇਹੋ ਜਿਹੀਆਂ ਕੈਮੀਕਲ ਵਾਲੀਆਂ ਫੈਕਟਰੀਆਂ ਲਾਈਆਂ ਗਈਆਂ ਨੇ ਤੇ ਉਹ ਸਾਰੇ ਦਾ ਸਾਰਾ ਵੇਸਟ, ਵੇਖੋ ਕੋਈ ਵੀ ਇੰਡਸਟਰੀ ਆ ਉਹਦੀ ਵੇਸਟ ਤਾਂ ਹੁੰਦੀ ਆ।
ਹੂੰ। ਬਿਲਕੁਲ ਜੀ।
ਜੇ ਆਪਾਂ ਮੰਨ ਵੀ ਲਈਏ ਵੀ ਉਹ ਟਰੀਟ ਕਰਦੇ ਹੋਣਗੇ, ਤੀਹ ਪਰਸੈਂਟ ਹੀ ਸਹੀ ਹੋ ਸਕਦਾ, ਵੀਹ ਪਰਸੈਂਟ ਤੇ ਕੁਝ ਨਾ ਕੁਝ ਗਲਤ ਹੈ।
ਹੂੰ।
ਉਹ ਜੇ ਵੀਹ ਪਰਸੈਂਟ ਵੀ ਗਲਤ ਆ ਤਾਂ ਉਹ ਸਾਰਾ ਕੁਝ ਥੱਲੇ ਜਾ ਰਿਹਾ ਤੇ ਉਹਦੇ ਨਾਲ ਵੀਹ ਪਰਸੈਂਟ ਨਾਲ ਹੀ ਜਿਹੜਾ ਆ ਉਹ ਸਾਡੀ ਧਰਤੀ ਦਾ ਜਿਹੜਾ ਪਾਣੀ ਉਹ ਖਰਾਬ ਹੋ ਰਿਹਾ।
ਹੂੰ ਹੂੰ
ਉਹਦੇ ਖਿਲਾਫ ਅਸੀਂ ਇਹਨਾਂ ਨੂੰ ਵਾਰ-ਵਾਰ ਜਿਹੜਾ ਲਿਖਦੇ ਵੀ ਰਹੇ, ਇਹਨਾਂ ਨੂੰ ਮਿਲਦੇ ਵੀ ਰਹੇ ਆ।
ਹੂੰ
ਪਰ ਇਹ ਜਿਹੜੀ ਮੈਨੇਜਮੈਂਟ ਹੈ ਨਾ ਇੱਥੋਂ ਦੀ, ਇਹਦਾ ਜਿਹੜਾ ਇੱਕ ਐਚ ਆਰ ਆ ਸੁਰੇਸ਼ ਵਰਮਾ, ਉਹ ਇੱਕ ਐਡਾ ਹੰਕਾਰੀ ਕਿਸਮ ਦਾ ਬੰਦਾ, ਪਤਾ ਨਹੀਂ ਕਾਹਦੀ ਹੈਂਕੜ ਕਾਹਦੀ ਮੈਂ ਉਹਦੇ ਵਿੱਚ, ਉਹ ਮਤਲਬ ਬੰਦੇ ਨੂੰ ਬੰਦਾ ਨਹੀਂ ਸਮਝਦਾ ਜੀ।
ਹਾਂ, ਅੱਛਾ।
ਫਿਰ ਉਸ ਬੰਦੇ ਨੂੰ ਅਸੀਂ ਬੜੀ ਵਾਰੀ ਕਿਹਾ, ਉਹ ਗਾੜੀਓਂ ਆਪਣੇ ਆਪ ਨੂੰ ਡੀਸੀ ਸਮਝਦਾ, ਮੁੱਖ ਮੰਤਰੀ ਆਪਣੇ ਆਪ ਨੂੰ ਸਮਝਦਾ ਜੀ, ਉਹ ਕਿਸੇ ਦੀ ਪਰਵਾਹ ਹੀ ਨਹੀਂ ਕਰਦਾ।
ਹੂੰ
ਇਸ ਕਰਕੇ ਸਾਨੂੰ ਇਹਦੀ ਸ਼ਿਕਾਇਤ ਜਿਹੜੀ ਆ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਕਰਨੀ ਪਈ।
ਹਾਂ।
ਔਰ ਪ੍ਰਦੂਸ਼ਣ ਕੰਟਰੋਲ ਬੋਰਡ ਜਿਹੜਾ ਆ ਉਹਨੇ ਇਹਦੀ ਦਰਖਾਸਤ ਮਾਰਕ ਕੀਤੀ ਐਸ ਡੀ ਓ ਵਿਨੋਦ ਕੁਮਾਰ।
ਓਕੇ।
ਔਰ ਉਹਨਾਂ ਨਾਲ ਮੇਰੀ ਫੋਨ ਤੇ ਗੱਲ ਹੁੰਦੀ ਆ ਵੀ ਵੀ ਕਿੱਦਣ ਤੁਸੀਂ ਆਓਗੇ ਜੀ ਇੱਥੇ ਵਿਜ਼ਿਟ ਕਰਨ, ਕਿ ਆਪਾਂ ਅੰਦਰ ਜਾ ਵਿਖਾਓ ਸਾਨੂੰ ਕੀ ਹਿਸਾਬ ਕਿਤਾਬ ਆ।
ਹੂੰ ਹੂੰ
ਉਹ ਅੱਗੋਂ ਮੈਨੂੰ ਕਹਿੰਦੇ ਆ ਵੀ ਮੇਰੇ ਕੋਲ ਦਸ ਦਿਨ ਟਾਈਮ ਨਹੀਂ ਆ ਜੀ ਅਜੇ।
ਅੱਛਾ।
ਮੈਂ ਕਿਹਾ ਜੀ ਇਹ ਮੈਟਰ ਬੜਾ ਜ਼ਰੂਰੀ ਆ, ਮਸਲਾ ਬੜਾ ਜ਼ਰੂਰੀ ਆ, ਤੇ ਤੁਸੀਂ ਇਹਦੇ ਉੱਤੇ ਧਿਆਨ ਦਿਓ ਵੀ ਇਹ ਬਾਕੀ ਕੰਮ ਤੁਸੀਂ ਬਾਅਦ ਚ ਵੇਖ ਲਓ, ਇਹਦੇ ਵੱਲ ਪਹਿਲਾਂ ਧਿਆਨ ਦਿਓ ਜੀ।
ਹੂੰ
ਉਹ ਕਹਿੰਦੇ ਨਹੀਂ ਜੀ ਸਾਡਾ ਪ੍ਰੋਗਰਾਮ ਬਣਿਆ ਹੁੰਦਾ ਪਹਿਲਾਂ, ਅਸੀਂ ਹੋਰ ਕਿਤੇ ਵਿਜ਼ਿਟ ਕਰਨੀ, ਸਾਡੇ ਪ੍ਰੋਗਰਾਮ ਬਣੇ ਆ, ਤੁਹਾਨੂੰ ਦੱਸ ਦਿਆਂਗੇ ਜੀ।
ਹੂੰ ਓਕੇ।
ਫਿਰ ਜਿੱਦਾਂ ਅੱਜ ਮੇਰੀ ਗੱਲ ਹੁੰਦੀ, ਅਗਲੇ ਦਿਨ ਹੀ ਮੈਨੂੰ ਦੁਪਹਿਰੇ ਤਿੰਨ ਵਜੇ ਫੋਨ ਆਉਂਦਾ ਹੈ ਇਸੇ ਵਿਨੋਦ ਕੁਮਾਰ ਐਸ ਡੀ ਓ ਦਾ, ਜਿਹੜੇ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਐਸ ਡੀ ਓ ਆ।
ਹੂੰ ਹੂੰ
ਉਹ ਮੈਨੂੰ ਕਹਿੰਦੇ ਜੀ ਮੈਂ ਪਹੁੰਚ ਗਿਆ ਗੋਇੰਦਵਾਲ ਸਾਹਿਬ ਤੇ ਤੁਸੀਂ ਕਿੱਥੇ ਜੇ? ਮੈਂ ਕਿਹਾ ਵੀ ਮੈਂ ਵੀ ਗੋਇੰਦਵਾਲ ਸਾਹਿਬ ਹੀ ਆ।
ਹੂੰ
ਤੇ ਕਹਿੰਦੇ ਵੀ ਆ ਜਾਓ ਆਪਾਂ ਨੈਰੋਲੈਕ ਪੇਂਟ ਫੈਕਟਰੀ 'ਚ ਜਾਣਾ ਆ, ਤੇ ਤੁਸੀਂ ਮੈਨੂੰ ਵਿਖਾ ਦਿਓ ਕਿੱਥੇ ਕਿੱਥੇ ਤੁਹਾਨੂੰ ਸ਼ੱਕ, ਆਪਾਂ ਚੈੱਕ ਕਰ ਲੈਂਦੇ ਹਾਂ।
ਹੂੰ ਹਾਂ।
ਮੈਂ ਉਹਨਾਂ ਨੂੰ ਦਰਖਾਸਤ ਦੇ ਵਿੱਚ ਜਿਹੜੀ ਮੈਂ ਐਪਲੀਕੇਸ਼ਨ ਦਿੱਤੀ ਉਹਦੇ ਵਿੱਚ ਇੱਕ ਮੰਗ ਰੱਖੀ ਸੀ ਵੀ ਸਾਡੇ ਇਲਾਕੇ ਦੇ ਸਾਰੇ ਪੰਚ ਸਰਪੰਚ, ਮੋਹਤਬਾਰ, ਸਮਾਜ ਸੇਵੀ ਜਿਹੜੇ ਵਾਤਾਵਰਨ ਪ੍ਰੇਮੀ ਆ, ਨਾਲ ਮੀਡੀਆ, ਉਹਦੀ ਵੀਡੀਓਗ੍ਰਾਫੀ ਕਰਨੀ ਆ ਜਦੋਂ ਆਪਾਂ ਅੰਦਰ ਜਾਣਾ।
ਹੂੰ ਹਾਂ, ਜੀ।
ਉਹਨਾਂ ਨੇ ਇਸ ਨੂੰ ਅਲਾਉ ਨਹੀਂ ਕੀਤਾ। ਉਹਨਾਂ ਕਿਹਾ ਜੀ ਤੁਸੀਂ ਇਕੱਲੇ ਆਓ, ਬਾਕੀ ਤੀਜਾ ਚੌਥਾ ਬੰਦਾ ਕੋਈ ਨਹੀਂ ਆਉਣਾ ਚਾਹੀਦਾ।
ਹਾਂ।
ਫਿਰ ਉਹਨਾਂ ਨੂੰ ਇਹ ਗੱਲ ਕਹੀ ਵੀ ਸਾਹਿਬ ਬਹਾਦਰ ਮੈਂ ਇਕੱਲਾ ਨਹੀਂ ਆ ਸਕਦਾ, ਕਿਉਂਕਿ ਮੈਂ ਇਹਨਾਂ ਦੇ ਖਿਲਾਫ ਐਪਲੀਕੇਸ਼ਨ ਦਿੱਤੀ ਆ ਔਰ ਇਹ ਜਿਹੜਾ ਐਚ ਆਰ ਆ ਇਹ ਬੜੀ ਇੱਕ ਸੰਕੀ ਜਿਹੀ ਕਿਸਮ ਦਾ ਬੰਦਾ ਆ, ਤੇ ਕੋਈ ਵੀ ਆਪਣਾ ਨੁਕਸਾਨ ਮੇਰਾ ਹੋ ਸਕਦਾ, ਇਸ ਕਰਕੇ ਮੈਂ ਇਕੱਲੇ ਨੇ ਨਹੀਂ ਜਾਣਾ।
ਹੂੰ ਹੂੰ
ਬਾਕੀ ਉਹਦਾ ਆਪਾਂ ਨੂੰ ਡਰ ਉਹਦਾ ਐਡਾ ਵੀ ਉਹ ਕਿਹੜਾ ਰੱਬ ਆ, ਪਰ ਸਿਰਫ ਮੈਂ ਕਾਨੂੰਨੀ ਤੌਰ ਤੇ ਮਤਲਬ ਆਪਣੇ ਆਪ ਨੂੰ ਜਿਹੜਾ ਕਾਨੂੰਨ ਦੇ ਮੱਦੇਨਜ਼ਰ ਰੱਖਦੇ ਹੋਏ ਮੈਂ ਉੱਥੇ ਇਕੱਲਾ ਨਹੀਂ ਗਿਆ ਮੈਂ, ਕਿਉਂਕਿ ਮੀਡੀਆ ਨੂੰ ਨਾਲ ਲੈ ਕੇ ਜਾਣਾ ਸੀ, ਲੋਕਾਂ ਨੂੰ ਨਾਲ ਲੈ ਕੇ ਜਾਣਾ ਸੀ।
ਬਿਲਕੁਲ। ਹੂੰ ਹੂੰ ਜੀ। ਹਾਂ।
ਤੇ ਉਹ ਉਹ ਕਹਿੰਦਾ ਜੀ ਤੁਸੀਂ ਫਿਰ ਇਹ ਦਰਖਾਸਤ ਦਿੱਤੀ ਆ, ਇਹ ਤੇ ਨਜਾਇਜ਼ ਆ ਜੀ। ਉਹਨਾਂ ਫਿਰ ਮੈਨੂੰ ਨਾ ਉੱਥੇ ਕਿਹਾ ਵੀ ਆਪਾਂ ਪਾਸੇ ਬੈਠ ਜਾਂਦੇ ਹਾਂ ਕਿਤੇ, ਤੇ ਆਪਾਂ ਬੈਠਦੇ ਆ ਗੱਲਬਾਤ ਕਰ ਲੈਂਦੇ ਹਾਂ ਤੇ ਇਹਨੂੰ ਸੁਲਝਾ ਦਿੰਦੇ ਹਾਂ ਮਸਲੇ ਨੂੰ।
ਹੂੰ ਜੀ।
ਮੈਂ ਚੈੱਕ ਕਰੋ ਜਾ ਕੇ, ਮੈਂ ਤੁਹਾਨੂੰ ਮੈਪ ਭੇਜ ਦਿੰਦਾ ਵਾਂ, ਉੱਥੇ ਮੈਂ ਟਿਕ ਮਾਰਕ ਕੀਤੇ ਸੀ ਵੀ ਇੱਥੇ ਇੱਥੇ ਚੈੱਕ ਕਰੋ ਤੇ ਵੀ ਤੁਸੀਂ ਮੈਨੂੰ ਚੈੱਕ ਕਰਕੇ ਦੱਸ ਦਿਓ।
ਹੂੰ ਹੂੰ
ਤੇ ਨਾਲ ਮੈਂ ਉਹਨਾਂ ਨੂੰ ਇਹ ਵੀ ਕਿਹਾ ਵੀ ਮੇਰੇ ਇਲਾਕੇ ਦੇ ਬੰਦੇ ਅੰਦਰ ਕੰਮ ਕਰਦੇ ਆ, ਉਹ ਤੁਹਾਨੂੰ ਮਿਲ ਵੀ ਲੈਣਗੇ, ਤੇ ਤੁਸੀਂ ਚੈੱਕ ਕਰਨ ਜਾਓਗੇ ਬੰਦੇ ਮੇਰੇ ਅੰਦਰ ਤੁਹਾਨੂੰ ਜਿਹੜੇ ਕੰਮ ਕਰਦੇ ਉਹ ਮਿਲਣਗੇ।
ਬਿਲਕੁਲ। ਹੂੰ
ਤੇ ਉਹ ਬੰਦਾ ਜਾ ਕੇ ਜੀ ਦਫ਼ਤਰ ਵਿੱਚ ਬੈਠ ਜਾਂਦਾ ਇਹਨਾਂ ਦੇ ਨੈਰੋਲੈਕ ਪੇਂਟ ਦੇ ਐਚ ਆਰ ਦੇ ਕਮਰੇ 'ਚ।
ਹੂੰ
ਰਾਤ ਦੇ ਸਾਢੇ ਅੱਠ ਵਜੇ ਤੱਕ ਮੈਂ ਇਹਨੂੰ ਫੋਨ ਕਰਦਾ ਜੀ, ਇਹ ਬੰਦਾ ਮੇਰਾ ਫੋਨ ਨਹੀਂ ਚੁੱਕਦਾ।
ਹੂੰ ਹੂੰ
ਔਰ ਫਿਰ ਮੈਨੂੰ ਇਹ WhatsApp ਤੇ ਫੋਨ ਕਰਦਾ ਰਾਤ ਨੌ ਵਜੇ ਤੇ ਮੈਨੂੰ ਕਹਿੰਦਾ ਜੀ ਮੈਂ ਉੱਥੇ ਚੈੱਕ, ਤੁਸੀਂ ਨਜਾਇਜ਼ ਦਰਖਾਸਤ ਦਿੱਤੀ, ਇਦਾਂ ਦੀ ਕੋਈ ਗੱਲ ਨਹੀਂ ਗੀ ਉੱਥੇ ਜੀ।
ਹੂੰ ਹੂੰ
ਮੈਂ ਤੇ ਆਂਦਾ ਮਹੀਨੇ ਦੇ ਮਹੀਨੇ ਇੱਥੇ ਆਉਣਾ ਵਾ ਤੇ ਮੈਂ ਮਹੀਨੇ ਦੇ ਮਹੀਨੇ ਨੂੰ ਚੈੱਕ ਕਰਕੇ ਜਾਂਦਾ ਵਾਂ, ਇਹਨਾਂ ਨੂੰ ਸਾਰੇ ਸਰਟੀਫਿਕੇਟ ਅਸੀਂ ਜਾਰੀ ਕੀਤੇ ਹੋਏ ਆ ਪੋਲੂਸ਼ਨ ਕੰਟਰੋਲ ਬੋਰਡ ਵੱਲੋਂ, ਇਦਾਂ ਦੀ ਇੱਥੇ ਕੋਈ ਗਲਤੀ ਹੈ ਹੀ ਨਹੀਂ।
ਹੂੰ ਅੱਛਾ।
ਫਿਰ ਫਿਰ ਮੈਂ ਉਹਨਾਂ ਨੂੰ ਕਿਹਾ ਜੀ ਤੁਸੀਂ ਜੋ ਅੰਦਰ ਵੇਖ ਕੇ ਆਏ ਜੇ ਉਹਦੀ ਰਿਪੋਰਟ ਮੈਨੂੰ ਤੁਸੀਂ ਆਨਲਾਈਨ ਜਿਹੜੀ ਜਿੱਥੇ ਮੈਂ ਐਪਲੀਕੇਸ਼ਨ ਦਿੱਤੀ ਉੱਥੇ ਸਬਮਿਟ ਕਰ ਦਿਓ, ਉਹ ਮੈਨੂੰ ਮਿਲੂਗੀ ਤੇ ਮੈਂ ਅੱਗੇ ਆਪਣੀ ਵਿਚਾਰ ਕਰ ਲੂੰਗਾ।
ਹੂੰ ਹੂੰ
ਉਹਨਾਂ ਦੀ ਚਾਰ ਮੈਨੂੰ ਮੇਰਾ ਫੋਨ ਹੀ ਨਹੀਂ ਚੁੱਕਿਆ ਬਾਅਦ ਵਿੱਚ।
ਹੂੰ ਅੱਛਾ।
ਤੇ ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ WhatsApp ਤੇ ਮੈਸੇਜ ਕੀਤਾ ਵੀ ਸਾਹਿਬ ਬਹਾਦਰ ਮੈਂ ਬਾਈ ਨੇਮ ਜਿਹੜਾ ਤੁਹਾਨੂੰ ਵਿੱਚ ਰੱਖੂੰਗਾ ਫਿਰ ਵੀ ਤੁਸੀਂ ਉਹਨਾਂ ਦਾ ਪੱਖ ਰੱਖ ਰਹੇ ਜੀ।
ਹੂੰ ਹੂੰ
ਫਿਰ ਇਹਨਾਂ ਨੇ ਮੈਨੂੰ ਜਿਹੜਾ WhatsApp ਤੇ ਮੈਸੇਜ ਕੀਤਾ ਵੀ ਠੀਕ ਆ ਭਾਜੀ, ਮੈਂ ਤੁਹਾਨੂੰ ਪੰਜਾਂ ਦਸਾਂ ਮਿੰਟਾਂ 'ਚ ਰਿਪੋਰਟ ਜਿਹੜੀ ਆ ਮੈਂ ਪਾ ਦਿੰਦਾ ਪੋਰਟਲ ਤੇ।
ਹੂੰ
ਫਿਰ ਇਹਨਾਂ ਨੇ ਰਿਪੋਰਟ ਜਿਹੜੀ ਉਹਦੇ ਪੱਖ ਵਿੱਚ ਲਿਖੀ, ਸਾਰਾ ਕੁਝ ਸਹੀ ਆ।
ਹੂੰ
ਫਿਰ ਮੇਰੇ ਕੋਲ ਅਧਿਕਾਰ ਸੀ ਵੀ ਮੈਂ ਉਹਦੀ ਦੂਹਰੀ ਅਪੀਲ ਕਰ ਸਕਦਾ ਸੀ।
ਬਿਲਕੁਲ।
ਮੈਂ ਫਿਰ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਦੂਹਰੀ ਅਪੀਲ ਕੀਤੀ ਔਰ ਉਹ ਸੁਖਦੇਵ ਸਿੰਘ ਜੀ ਨੂੰ ਮਾਰਕ ਹੁੰਦੀ ਆ ਜਿਹੜੇ ਐਕਸੀਅਨ ਪ੍ਰਦੂਸ਼ਣ ਕੰਟਰੋਲ ਦੇ, ਉਹ ਫੇਰ ਦਰਖਾਸਤ ਜਿਹੜੀ ਆ ਇਸੇ ਵਿਨੋਦ ਕੁਮਾਰ ਨੂੰ ਮਾਰਕ ਕਰ ਦਿੰਦੇ ਆ।
ਹੂੰ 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 ਅੱਛਾ।
ਮੈਂ ਅਪੀਲ ਦੇ ਵਿੱਚ ਲਿਖਿਆ ਸੀ ਵੀ ਇਹ ਜਿਹੜਾ ਵਿਨੋਦ ਕੁਮਾਰ ਆ ਉਹਨਾਂ ਨਾਲ ਘਿਓ ਖਿਚੜੀ ਆ ਫੈਕਟਰੀ ਵਾਲਿਆਂ ਨਾਲ, ਔਰ ਇਹ ਮਹੀਨੇ ਦੇ ਮਹੀਨੇ ਆਉਂਦਾ ਵਾ ਇੱਥੇ ਤੇ ਇਹ ਉੱਥੇ ਚਾਹ ਪਾਣੀ ਪੀ ਕੇ ਜਾਂਦਾ ਆ।
ਹਾਂ।
ਔਰ ਮੇਰਾ ਸਿੱਧਾ ਇਲਜ਼ਾਮ ਹੈ, ਮੈਂ ਆਪਣਾ ਠੋਕ ਵਜਾ ਕੇ ਇਹ ਗੱਲ ਕਹਿਣਾ ਵੀ ਉਹ ਮਹੀਨਾ ਲੈਂਦਾ ਇਹਨਾਂ ਦੇ ਕੋਲ।
ਹੂੰ
ਤੇ ਇਹ ਬੰਦਾ ਜਿਹੜਾ ਮੈਨੂੰ ਕਹਿ ਰਿਹਾ ਵੀ ਆਪਾਂ ਬੈਠ ਕੇ ਸੁਲਝਾ ਲੈਂਦੇ ਇਸ ਮਸਲੇ ਨੂੰ, ਤੁਹਾਨੂੰ ਬਿਠਾ ਦਿੰਦੇ ਆ ਜੀ, ਤੁਹਾਡੇ ਬੰਦੇ ਨੌਕਰੀ ਤੇ ਰਖਾ ਦਿੰਦੇ ਆ ਐਚ ਆਰ ਨੂੰ ਕਹਿ ਕੇ।
ਹੂੰ
ਮੈਂ ਕਿਹਾ ਜੀ ਨੌਕਰੀ ਨਾਕਰੀ ਦੇ ਤਾਂ ਮਸਲੇ ਸਾਡੇ ਹੈ ਹੀ ਨਹੀਂ, ਹਾਂ ਅਸੀਂ ਕਿਹੜੀਆਂ ਕਿਸੇ ਤੋਂ ਵੋਟਾਂ ਲੈਣੀਆਂ ਵੀ ਅਸੀਂ ਬੰਦੇ ਰੱਖਣੇ, ਰਾਜਨੀਤੀ ਬਾਹਰ ਆ।
ਹਾਂ। ਹੂੰ ਬਿਲਕੁਲ।
ਤੇ ਉਹ ਰਾਜਨੀਤੀ ਵਾਲੇ ਬੰਦਿਆਂ ਨੂੰ ਹੁੰਦਾ ਵੀ ਅਸੀਂ ਬੰਦੇ ਰਖਾਵਾਂਗੇ ਤੇ ਸਾਡੀਆਂ ਵੋਟਾਂ ਬਣਨਗੀਆਂ। ਮੈਂ ਮੈਨੂੰ ਉਸ ਮਸਲੇ ਨਾਲ ਕੋਈ ਮਤਲਬ ਨਹੀਂ ਗਾ ਵੀ ਸਾਡੇ ਬੰਦੇ ਰੱਖਣ ਚਾਹੇ ਨਾ ਰੱਖਣ, ਨਾ ਇਹਨਾਂ ਨੂੰ ਕਿਹਾ ਹੀ ਆ ਵੀ ਬੰਦੇ ਰੱਖੋ।
ਹਾਂ। ਹੂੰ
ਤੇ ਉਹਨਾਂ ਨੇ ਅੱਗੋਂ ਸੁਖਦੇਵ ਸਿੰਘ ਜੀ ਨੇ ਮਤਲਬ ਦਰਖਾਸਤ ਇਹਨਾਂ ਨੂੰ ਮਾਰਕ ਕੀਤੀ ਸੀ ਮਨੋਜ ਜੀ ਨੂੰ।
ਹੂੰ
ਤੇ ਜਦੋਂ ਮੈਂ ਉਹਨਾਂ ਨੂੰ ਇਹਦੇ ਉੱਤੇ ਇਤਰਾਜ਼ ਜਤਾਇਆ ਵੀ ਇਹਨੂੰ ਤੁਸੀਂ ਕਿਉਂ ਮਾਰਕ ਕੀਤੀ ਹੈ, ਵੀ ਮੈਂ ਤੇ ਇਹਦੇ ਖਿਲਾਫ ਲਿਖਿਆ ਵਾ, ਤੇ ਉਹ ਕਹਿੰਦੇ ਜੀ ਐਸ ਡੀ ਓ ਹੀ ਇਹ ਆ ਤੇ ਇਹਨੂੰ ਮਾਰਕ ਕਰਾਂਗੇ।
ਹੂੰ ਹੂੰ
ਤੇ ਫਿਰ ਮੈਂ ਉਹਨੂੰ ਕਿਹਾ ਜੀ ਪੰਜਾਬ 'ਚ ਐਸ ਡੀ ਓ ਮੋਗੇ ਦੂਜੇ ਜ਼ਿਲ੍ਹਿਆਂ ਦੇ ਵਿੱਚ ਜਾਂ ਕੋਈ ਤੁਹਾਡੇ ਕੋਲ ਹੋਰ ਹੈ ਨਹੀਂ ਗੇ, ਤੁਸੀਂ ਕਿਸੇ ਹੋਰ ਜ਼ਿਲ੍ਹੇ ਦੇ ਵਿੱਚੋਂ ਕਰਵਾ ਦਿਓ ਕਿਸੇ ਅਫਸਰ ਨੂੰ ਕਹਿ ਕੇ ਵੀ ਸਾਨੂੰ ਵੀ ਵਿਸ਼ਵਾਸ ਹੋ ਜਾਵੇ ਵੀ ਜੇ ਇਹ ਸਹੀ ਆ, ਸੱਚ ਦਾ ਸੱਚ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ ਜੀ, ਨਿੱਤਰ ਜੂਗਾ ਸਾਰਾ।
ਹਾਂ ਬਿਲਕੁਲ। ਹੂੰ ਹੂੰ ਬਿਲ ਬਿਲਕੁਲ। ਹੂੰ
ਉਹਨਾਂ ਨੇ ਅੱਗੋਂ ਮੈਨੂੰ ਕਿਹਾ ਵੀ ਚਲੋ ਮੈਂ ਵਿਚਾਰ ਕਰ ਲੈਂਦਾ ਵਾਂ, ਤੁਸੀਂ ਪਰ ਚਾਹੁੰਦੇ ਕੀ ਜੇ?
ਹੂੰ ਹੂੰ
ਅੱਗੋਂ ਮੈਨੂੰ ਉਹ ਐਕਸੀਅਨ ਸਾਹਿਬ ਮੈਨੂੰ ਇਹ ਗੱਲ ਕਹਿ ਰਹੇ ਆ ਵੀ ਤੁਸੀਂ ਚਾਹੁੰਦੇ ਕੀ ਜੇ?
ਅੱਛਾ।
ਤੇ ਮੈਂ ਕਿਹਾ ਜੀ ਤੁਸੀਂ ਦੱਸੋ ਵੀ ਤੁਹਾਨੂੰ ਕੀ ਜਾਣਕਾਰੀ ਮਿਲੀ ਆ ਮੇਰੇ ਬਾਰੇ?
ਹੂੰ
ਕਹਿੰਦਾ ਜੀ ਮੈਨੂੰ ਮੈਨੇਜਮੈਂਟ ਉਹ ਜਿਹੜੇ ਉਹ ਕੰਪਨੀ ਨੈਰੋਲੈਕ ਆ ਉਹ ਕਹਿੰਦੇ ਆ ਜੀ ਵੀ ਜੋਬਨਜੀਤ ਹੋਠੀਆਂ ਦੇ ਬੰਦੇ ਅਸੀਂ ਨਹੀਂ ਰੱਖੇ ਕੰਮ ਦੇ ਉੱਤੇ ਫੈਕਟਰੀ ਦੇ ਵਿੱਚ, ਤੇ ਤਾਂ ਕਰਕੇ ਜੋਬਨਜੀਤ ਹੋਠੀਆਂ ਸਾਡੇ ਨਾਲ ਕਿਹੜ ਕੱਢ ਰਿਹਾ ਜੀ।
ਹੂੰ ਅੱਛਾ।
ਮੈਂ ਕਿਹਾ ਜੀ ਫੈਕਟਰੀ ਲੱਗੀ ਨੂੰ ਅੱਠ ਸਾਲ ਹੋ ਗਏ ਆ ਤੇ ਮੈਂ ਫੈਕਟਰੀ ਦੇ ਵਿੱਚ ਗਏ ਨੂੰ ਮਤਲਬ ਫੈਕਟਰੀ ਅੱਜ ਛੇ ਸਾਲ ਹੋ ਗਏ ਜੀ ਮੈਨੂੰ ਫੈਕਟਰੀ 'ਚ ਗਏ ਨੂੰ।
ਹੂੰ ਓਕੇ।
ਅਸੀਂ ਉਦੋਂ ਗਏ ਸੀ ਇੱਕ ਵਾਰੀ ਛੇ ਸਾਲ ਪਹਿਲਾਂ ਵੀ ਸਾਡੇ ਇਲਾਕੇ ਦੇ ਨੌਜਵਾਨਾਂ ਨੂੰ ਪਹਿਲ ਦਿੱਤੀ ਜਾਵੇ ਇੱਥੇ ਰੁਜ਼ਗਾਰ ਵਾਸਤੇ, ਸਾਡੇ ਇਲਾਕੇ ਦੇ ਨੌਜਵਾਨਾਂ ਨੂੰ ਰੱਖਿਆ ਜਾਵੇ।
ਹੂੰ। ਹੂੰ।
ਔਰ ਇਹ ਸਾਡੇ ਇਲਾਕੇ ਦੇ ਨੌਜਵਾਨਾਂ ਨੂੰ ਨੌਕਰੀ ਤੇ ਨਹੀਂ ਰੱਖਦੇ, ਇਹ ਬਾਹਰੋਂ ਲਿਆ ਕੇ ਬੰਦੇ ਰੱਖਦੇ, ਕੋਈ ਹਿਮਾਚਲ ਚੋਂ ਲਿਆ, ਕੋਈ ਯੂਪੀ ਚੋਂ ਲੈ ਆਏ, ਕੋਈ ਦੂਜੇ ਜ਼ਿਲ੍ਹੇ ਲੈ ਆਏ।
ਹੂੰ।
ਚਲੋ ਹੈ ਤਾਂ ਪੰਜਾਬ ਦੇ, ਪਰ ਸਾਡੀ ਜਿਹੜੇ ਨੇੜਲੇ ਪਿੰਡ ਨੇ ਪੰਜ ਸੱਤ, ਉਹਨਾਂ ਦੇ ਬੱਚੇ ਉਹਨਾਂ ਨੂੰ ਨੌਕਰੀ ਤੇ ਨਹੀਂ ਨਾ, ਪੱਕੀ ਕੰਪਨੀ ਵਿੱਚ ਨਹੀਂ ਰੱਖਦੇ, ਉਹਨਾਂ ਨੂੰ ਠੇਕੇ ਤੇ ਰੱਖਦੇ, ਕੰਟਰੈਕਟ ਬੇਸ ਤੇ ਰੱਖਦੇ ਆ।
ਹੂੰ।
ਤੇ ਉਹ ਅਸੀਂ ਮੰਗ ਲੈ ਕੇ ਗਏ ਸੀ, ਉਹ ਇਹਨਾਂ ਨੇ ਨਹੀਂ ਮੰਨੀ ਉਦੋਂ। ਚਲੋ ਆਪਾਂ ਉਦੋਂ ਰੌਲਾ ਰੱਪਾ ਪਾ ਕੇ ਬੈਠ ਗਏ। ਪਰ ਹੁਣ ਜਦੋਂ ਇਹ ਸ਼ਿਕਾਇਤਾਂ ਸਾਨੂੰ ਮਿਲੀਆਂ ਵੀ ਪਾਣੀ ਗੰਧਲਾ ਹੋ ਰਿਹਾ ਜੀ, ਸਾਡਾ ਇਹ ਸਾਰਾ ਕੁਝ ਸਾਹਮਣੇ ਆਇਆ, ਫਿਰ ਤਾਂ ਆਵਾਜ਼ ਚੁੱਕਣੀ ਬਣਦੀ।
ਓਕੇ। ਹੂੰ। ਹਾਂ।
ਤੇ ਉਹ ਐਕਸੀਅਨ ਸਾਹਿਬ ਕਹਿੰਦੇ ਵੀ ਨਹੀਂ, ਆਪਾਂ ਨਾ ਤੁਹਾਨੂੰ ਬਿਠਾ ਦਿੰਨੇ ਆ ਤੇ ਤੁਹਾਡੇ ਜੋ ਵੀ ਕੰਮ ਆ ਉਹ ਤੁਹਾਡੇ ਸਾਰੇ ਹੋਣਗੇ, ਜਿਹੜਾ ਐਚ ਆਰ ਆ ਉਹ ਉਹ ਤੁਹਾਡੇ ਬੰਦੇ ਵੀ ਰੱਖੂਗਾ, ਤੁਸੀਂ ਬੰਦੇ ਦੱਸੋ ਕਿਹੜੇ ਕਿਹੜੇ ਰਖਾਉਣੇ ਆ।
ਹੂੰ। ਹੂੰ। ਹੂੰ।
ਤੇ ਮੈਂ ਕਿਹਾ ਜੀ ਇਹ ਗੱਲ ਸ਼ੋਭਾ ਨਹੀਂ ਦਿੰਦੀ ਸਰਦਾਰ ਸਾਹਿਬ ਤੁਹਾਨੂੰ।
ਹੂੰ।
ਆਂਦਾ ਨਹੀਂ, ਮੈਂ ਤੁਹਾਡਾ ਨਿਬੇੜਦਾ ਆ। ਮੈਂ ਕਿਹਾ ਜੀ ਚਲੋ ਨਿਬੇੜ ਦਿਓ ਫਿਰ ਜਿੱਦਾਂ ਨਿਬੜਦਾ ਜੀ।
ਹੂੰ।
ਮੈਂ ਫਿਰ ਇਹੀ ਕਹਿਣਾ ਸੀ, ਮੈਂ ਕਿਹਾ ਜੀ ਨਿਬੇੜ ਦਿਓ ਫਿਰ ਜਿੱਦਾਂ ਨਿਬੇੜਦੇ ਜੇ। ਇਹਨਾਂ ਨੇ ਫਿਰ ਐਕਸੀਅਨ ਸਾਹਿਬ ਨੇ ਕੀ ਕੀਤਾ ਵੀ ਇਹਨਾਂ ਨੂੰ ਕੰਪਨੀ ਵਾਲਿਆਂ ਨਾਲ ਗੱਲ ਕੀਤੀ।
ਹੂੰ।
ਬੜੀ ਹੈਰਾਨੀ ਗੱਲ ਆ ਕਿ ਜਿਹੜੀ ਜਾਣਕਾਰੀ ਮੈਂ ਇੱਕ ਪ੍ਰਦੂਸ਼ਣ ਕੰਟਰੋਲ ਬੋਰਡ ਜਿਹਨੇ ਪ੍ਰਦੂਸ਼ਣ ਰੋਕਣਾ ਆ ਪੰਜਾਬ ਦੇ ਵਿੱਚ, ਵਾਤਾਵਰਨ ਵਿੱਚ, ਉਹ ਬੰਦਾ ਜਿਨ੍ਹਾਂ ਦੇ ਉੱਤੇ ਇਲਜ਼ਾਮ ਆ ਵੀ ਇਹ ਪ੍ਰਦੂਸ਼ਣ ਫੈਲਾ ਰਹੇ ਆ, ਉਹਨਾਂ ਬੰਦਿਆਂ ਨੂੰ ਮੇਰੀ ਸਾਰੀ ਜਾਣਕਾਰੀ ਦੇ ਰਿਹਾ।
ਹੂੰ। ਹੂੰ।
ਜਿਹੜੀਆਂ ਗੱਲਾਂ ਮੈਂ ਉਹਨਾਂ ਨੂੰ ਦੱਸ ਰਿਹਾ ਵੀ ਇੱਥੇ ਇਦਾਂ ਇਦਾਂ, ਉਹ ਸਾਰੀ ਕਹਾਣੀ ਉਹਨਾਂ ਨੂੰ ਦੱਸ ਰਿਹਾ। ਉਹ ਅੰਦਰੋਂ ਆਪਣਾ ਸਾਰਾ ਜਿਹੜਾ ਜਿੱਥੇ ਜਿੱਥੇ ਮੈਨੂੰ ਸ਼ੱਕ ਸੀ ਉਹ ਆਪਣਾ ਸੁਧਾਰ ਕਰ ਲੈਂਦੇ, ਉਹਨਾਂ ਚਿਰ ਉਹ ਸਾਰਾ ਕਰ ਲੈਂਦੇ ਆ।
ਹੂੰ। ਹੂੰ।
ਫਿਰ ਮੈਨੂੰ ਇਹਨਾਂ ਨੇ ਇੱਥੋਂ ਲੋਕਲ ਸਾਡੇ ਜਿਹੜੇ ਚਲੋ ਸਤਿਕਾਰਯੋਗ ਹੀ ਆ, ਮੇਰੇ ਸਾਰਾ ਪ੍ਰੇਮ ਹੈ ਇੱਥੇ, ਅਕਾਲੀ ਕਾਂਗਰਸ ਆਮ ਪਾਰਟੀ ਸਾਰੇ ਹੀ ਆਪਣੇ ਸਾਥੀ ਆ, ਵੀਰ ਭਰਾ ਆ, ਤੇ ਉਹਨਾਂ ਦੇ ਕੋਲੋਂ ਮੈਨੂੰ ਫੋਨ ਫਾਨ ਕਰਾਏ ਵੀ ਆਪਾਂ ਵੀ ਇਦਾਂ ਨਾ ਕਰੀਏ।
ਜੀ। ਹਾਂ।
ਇੱਕ ਇਹਨਾਂ ਦੇ ਕੋਲ ਹੈਗਾ ਜੀ ਵੀ ਆਪਣਾ ਜੀ ਇਹ ਫੈਕਟਰੀ ਬੰਦ ਹੋ ਜੂਗੀ ਜੀ, ਅਸੀਂ ਫੈਕਟਰੀ ਬੰਦ ਕਰਕੇ ਚੱਲ ਜਾਂਦੇ। ਇਹ ਇਹਨਾਂ ਦੇ ਕੋਲ ਇੱਕ ਤਰੀਕਾ ਆ ਲੋਕਾਂ ਨੂੰ ਖਿਲਾਫ ਕਰਨ ਦਾ।
ਬਿਲਕੁਲ। ਹੂੰ।
ਤੇ ਉਹ ਲੋਕ ਮੈਨੂੰ ਕਹਿੰਦੇ ਜੀ ਇਹ ਫੈਕਟਰੀ ਬੰਦ ਹੋ ਜੂਗੀ, ਲੋਕਾਂ ਨੂੰ ਰੁਜ਼ਗਾਰ ਮਿਲਿਆ। ਮੈਂ ਕਿਹਾ ਜੀ ਇਹ ਹਜ਼ਾਰ ਕਰੋੜ ਦਾ ਪ੍ਰੋਜੈਕਟ ਆ, ਵੀ ਇਹ ਬੇਵਕੂਫ ਥੋੜਾ ਆ।
ਹੂੰ।
ਇਹ ਐਡਾ ਵੱਡਾ ਇੱਕ ਹਜ਼ਾਰ ਕਰੋੜ ਇਹ ਹੁਣ ਸਾਲ ਦਾ ਕਮਾਉਂਦਾ, ਇੱਕ ਹਜ਼ਾਰ ਕਰੋੜ ਲਾ ਕੇ ਤੇ ਇਹ ਆਪਣਾ ਐਡਾ ਪ੍ਰੋਜੈਕਟ ਛੱਡ ਕੇ ਤੇ ਇਹ ਚਲੇ ਜਾਣ ਇੱਥੋਂ।
ਹੂੰ।
ਵੀ ਇਹ ਤੇ ਸੂਤਰ ਹੋਏ ਆ ਹੁਣ ਵੀ ਇਹ ਇਹ ਆਪਾਂ ਇਹਨਾਂ ਨੂੰ ਪ੍ਰਦੂਸ਼ਣ ਨਹੀਂ ਇੱਥੇ ਕਰਨ ਦੇਣਾ, ਇਹਨਾਂ ਦੇ ਉੱਤੇ ਪੂਰੀ ਨੱਥ ਪਾ ਕੇ ਰੱਖਾਂਗੇ। ਤੇ ਇਹ ਸਾਰੀ ਬਾਤ ਸੀ।
ਹੂੰ।
ਤੇ ਫਿਰ ਮੈਨੂੰ ਥੋੜੇ ਚਿਰ ਬਾਅਦ ਹੀ ਜਦੋਂ ਇਹ ਸਾਰੀ ਗੱਲ ਹੁੰਦੀ, ਉਸੇ ਦਿਨ ਦੀ ਗੱਲ ਆ ਇਹ, ਤੇ ਮੈਨੂੰ ਮੈਂ ਸਵੇਰੇ ਦਸ ਵਜੇ ਮੇਰੀ ਗਿਆਰਾਂ ਵਜੇ ਐਕਸੀਅਨ ਸਾਹਿਬ ਨਾਲ ਗੱਲ ਹੋਈ ਆ, ਤੇ ਬਾਅਦ ਵਿੱਚ ਮੈਨੂੰ ਫੋਨ ਆਉਣਾ ਸ਼ੁਰੂ ਹੋ ਗਏ।
ਹੂੰ। ਅੱਛਾ।
ਤੇ ਬਾਅਦ ਚ ਡੇਢ ਵਜੇ ਮੈਨੂੰ ਜਿਹੜੇ ਸਾਡੇ ਡੀਐਸਪੀ ਸਾਹਿਬ ਨੇ ਰਵੀ ਸ਼ੇਰ ਸਿੰਘ ਜੀ ਗੋਇੰਦਵਾਲ ਸਾਹਿਬ, ਉਹਨਾਂ ਦੇ ਦਫ਼ਤਰ ਤੋਂ ਫੋਨ ਆਉਂਦਾ ਉਹਨਾਂ ਦੇ ਰੀਡਰ ਹੀਰਾ ਸਿੰਘ ਦਾ, ਵੀ ਜੋਬਨਜੀਤ ਹੋਠੀਆਂ ਜੀ ਤੁਹਾਨੂੰ ਬੁਲਾਇਆ ਡਿਪਟੀ ਸਾਹਿਬ ਨੇ, ਤੁਹਾਡੀ ਦਰਖਾਸਤ ਮਾਰਕ ਹੋਈ ਹੈ ਜੀ
ਹੂੰ। ਹੂੰ। ਹੂੰ।
ਜਿਹੜੀ ਤੁਸੀਂ ਨੈਰੋਲੈਕ ਦੇ ਖਿਲਾਫ ਦਿੱਤੀ ਹੈ।
ਅੱਛਾ।
ਮੈਨੂੰ ਬੜੀ ਹੈਰਾਨੀ ਹੋਈ, ਮੈਂ ਕਿਹਾ ਜੀ ਉਹ ਤਾਂ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਕੋਲ ਆ, ਕਿ ਉਹਨਾਂ ਨੇ ਪੁਲਿਸ ਨੂੰ ਮਾਰਕ ਕੀ ਕਰਨ ਨੂੰ ਕਰਨੀ ਸੀ।
ਹੂੰ ਹੂੰ।
ਕਹਿੰਦੇ ਵੀ ਨਹੀਂ ਜੀ, ਇਹ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਨਹੀਂ ਜੀ, ਇਹ ਸਾਨੂੰ ਨੈਰੋਲੈਕ ਨੇ ਦਰਖਾਸਤ ਦਿੱਤੀ ਆ ਤੇ ਤੁਸੀਂ ਆਓ ਇੱਥੇ।
ਓਕੇ।
ਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਡਿਪਟੀ ਸਾਹਿਬ ਨਾਲ ਆਪ ਗੱਲ ਕਰ ਲੈਣਾ ਤੇ ਮੈਂ ਉਹਨਾਂ ਨੂੰ ਦੱਸ ਦਿੰਦਾ ਸਾਰਾ ਮਸਲਾ ਕੀ ਆ।
ਹੂੰ ਹੂੰ।
ਫਿਰ ਡੀਐਸਪੀ ਸਾਹਿਬ ਨਾਲ ਗੱਲ ਕੀਤੀ ਔਰ ਡੀਐਸਪੀ ਸਾਹਿਬ, ਮੈਂ ਇਹ ਨਹੀਂ ਕਹਿੰਦਾ ਵੀ ਉਹ ਮਾੜੇ ਨੇ ਜਾਂ ਕਿੱਦਾਂ, ਵਧੀਆ ਅਫਸਰ ਆ ਔਰ ਉਹਨਾਂ ਨੇ ਆਪਣੀ ਜਿਹੜੀ ਗੱਲ ਸੁਣੀ ਆ ਔਰ ਉਹਨਾਂ ਨੇ ਇਹ ਕਿਹਾ ਵੀ ਉਹਨਾਂ ਨੇ ਤੁਹਾਡੇ ਖਿਲਾਫ ਦਰਖਾਸਤ ਦਿੱਤੀ ਹੈ, ਤੁਸੀਂ ਆ ਕੇ ਆਪਣਾ ਜਿਹੜਾ ਇਹਦੇ ਉੱਤੇ ਪੱਖ ਆ ਉਹ ਦਫ਼ਤਰ ਦੇ ਵਿੱਚ ਮੇਰੇ ਸਾਹਮਣੇ ਜੋ ਵੀ ਤੁਸੀਂ ਲਿਖਾਉਣਾ ਬਿਆਨ ਉਹ ਤੁਸੀਂ ਆਪਣੇ ਆ ਜਾਓ ਜੀ।
ਹੂੰ। ਹੂੰ ਹੂੰ। ਠੀਕ ਹੈ।
ਤੇ ਮੈਂ ਬੇਨਤੀ ਕੀਤੀ ਵੀ ਸਰਦਾਰ ਸਾਹਿਬ, ਮੈਂ ਸਾਰੇ ਆਪਣੇ ਬੰਦਿਆਂ ਨਾਲ ਸਲਾਹ ਕਰਕੇ, ਜਿਹੜੇ ਜਿੰਨੇ ਮੇਰੀ ਟੀਮ ਆ, ਸਾਰੇ ਸਲਾਹ ਕਰਕੇ ਮੈਂ ਫੇਰ ਸਾਰਿਆਂ ਨੂੰ ਨਾਲ ਲੈ ਕੇ ਆਉਂਗਾ ਤੇ ਤੁਸੀਂ ਇਹਨਾਂ ਨੂੰ ਫੈਕਟਰੀ ਵਾਲਿਆਂ ਨੂੰ ਵੀ ਬੁਲਾ ਲਿਓ, ਆਪਾਂ ਬੈਠ ਕੇ ਸਾਰੀ ਗੱਲਬਾਤ ਆ ਜਿਹੜੀ ਆਹਮੋ ਸਾਹਮਣੇ ਫਿਰ ਹੋ ਜਾਊਗੀ।
ਹੂੰ ਹੂੰ
ਅਸਲ ਵਿੱਚ ਉਹ ਮੈਨੂੰ ਹੁਣ ਪਤਾ ਲੱਗਾ ਵੀ ਉਹ ਦਰਖਾਸਤ ਜਿਹੜੀ ਉਹ ਸਿਰਫ ਇੱਕ ਦਬਾਉਣ ਵਾਸਤੇ, ਡਰਾਉਣ ਵਾਸਤੇ ਦਿੱਤੀ ਸੀ।
ਹੂੰ।
ਉਹ ਵੀ ਇੱਥੋਂ ਸਾਡੇ ਲੋਕਲ ਜਿਹੜੇ ਇਹਨਾਂ ਤੋਂ ਫਾਇਦੇ ਫੂਦੇ ਲੈਂਦੇ, ਉਹਨਾਂ ਨੇ ਕਿਤੇ ਕਿਹਾ ਹੋਣਾ ਵੀ ਇਦਾਂ ਡਰ ਜਾਣਾ।
ਹੂੰ।
ਤੇ ਗੁਰੂ ਮਹਾਰਾਜ ਦੀ ਬੜੀ ਕਿਰਪਾ ਆ, ਮੈਂ ਪਹਿਲਾਂ ਵੀ ਜੇਲ੍ਹ ਜੂਲ ਕੱਟੀ ਆ ਇਸੇ ਸਮਾਜ ਸੇਵਾ ਦੇ ਚੱਕਰ ਦੇ ਵਿੱਚ, ਤੇ ਆਪਾਂ ਐਡੀ ਪਰਵਾਹ ਨਹੀਂ ਕਰੀਦੀ।
ਹੂੰ।
ਗੁਰੂ ਮਹਾਰਾਜ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਆ ਔਰ ਨਾ ਕਦੀ ਦੱਬੇ ਆ ਤੇ ਨਾ ਕਦੀ ਦਬਣਾ ਆ।
ਹੂੰ।
ਉਹ ਫਿਰ ਆਪਾਂ ਜਦੋਂ ਪੰਜਾਬ ਦੇ ਵਿੱਚ ਜਿੰਨੇ ਮੇਰੇ ਸ਼ੁਭਚਿੰਤਕ ਨੇ, ਸਾਡੇ ਲੀਡਰ ਸਾਹਿਬਾਨ ਹੈਗੇ ਨੇ ਜਿੰਨੇ ਤੋਂ ਦਾਖੇ ਵਾਲੇ ਕੈਪਟਨ ਸੰਦੀਪ ਸੰਧੂ ਜਿਹੜੇ ਕਾਂਗਰਸ ਦੇ ਜਨਰਲ ਸੈਕਟਰੀ ਆ ਤੇ ਉਹ ਐਸਡੀ ਰਹੇ ਨੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ, ਉਹਨਾਂ ਨੇ ਮੇਰੇ ਵਾਸਤੇ ਫੋਨ ਜਿਹੜਾ ਹੈ ਡਿਪਟੀ ਸਾਹਿਬ ਨੂੰ ਕਰਤਾ ਸੀ।
ਹੂੰ। ਹੂੰ। ਹੂੰ।
ਫਿਰ ਪਾਲ ਸਿੰਘ ਖਹਿਰਾ ਜੀ ਨੇ ਵੀ ਕਿਹਾ ਇਹਨਾਂ ਨੂੰ। ਫਿਰ ਆਪਣੇ ਜਿਹੜੇ ਸਾਡੇ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਸਾਬਕਾ ਮੈਂਬਰ ਪਾਰਲੀਮੈਂਟ ਜਸਬੀਰ ਸਿੰਘ ਡਿੰਪਾ ਜੀ, ਉਹਨਾਂ ਨੇ ਵੀ ਇਹਦੇ ਬਾਰੇ ਜਿਹੜਾ ਸਖਤ ਨੋਟਿਸ ਲਿਆ ਔਰ ਡਿਪਟੀ ਸਾਹਿਬ ਨੂੰ ਕਿਹਾ ਵੀ ਇਹ ਇਨਸਾਫ ਹੋਣਾ ਚਾਹੀਦਾ, ਇਹਦੀ ਜਾਂਚ ਹੋਣੀ ਚਾਹੀਦੀ ਹੈ ਫੈਕਟਰੀ ਦੀ।
ਹੂੰ। ਹੂੰ।
ਤੇ ਸਾਡੇ ਜਿਹੜੇ ਇੱਥੋਂ ਅਕਾਲੀ ਦਲ ਦੇ ਸਾਬਕਾ ਐਮਐਲਏ ਸਰਦਾਰ ਰਵਿੰਦਰ ਸਿੰਘ ਬ੍ਰਹਮਪੁਰਾ, ਉਹਨਾਂ ਨੇ ਵੀ ਡਿਪਟੀ ਸਾਹਿਬ ਨੂੰ ਕਿਹਾ ਵੀ ਇਹ ਸਾਡੇ ਇਲਾਕੇ ਦਾ ਜਿਹੜਾ ਮਸਲਾ ਆ ਤੇ ਇਹ ਕੋਈ ਛੋਟੀ ਜਿਹੀ ਗੱਲ ਨਹੀਂ ਆ ਵੀ ਇੱਕ ਫੈਕਟਰੀ ਐਡਾ ਪ੍ਰਦੂਸ਼ਣ ਕਰੀ ਜਾਵੇ ਤੇ ਜੇ ਉਹਦੇ ਉੱਤੇ ਇਲਜ਼ਾਮ ਲੱਗੇ ਆ ਤੇ ਉਹਦੇ ਵਿੱਚ ਕੋਈ ਨਾ ਕੋਈ ਸੱਚਾਈ ਤੇ ਹੋਊਗੀ, ਇਹਦਾ ਦੁੱਧ ਦਾ ਦੁੱਧ ਪਾਣੀ ਪਾਣੀ ਹੋਣਾ ਚਾਹੀਦਾ।
ਹੂੰ। ਬਿਲਕੁਲ।
ਵੀ ਤੁਸੀਂ ਐਵੇਂ ਜੋਬਨਜੀਤ ਹੋਠੀਆਂ ਨੂੰ ਤੰਗ ਨਾ ਕਰਿਓ ਵੀ ਇਹਦੇ ਵੀ ਅਸੀਂ ਉਹਦੇ ਨਾਲ ਖੜੇ ਆ।
ਹੂੰ।
ਫਿਰ ਬਾਕੀ ਜਿਹੜੇ ਲਾਗਲੇ ਪਿੰਡਾਂ ਦੇ ਸਰਪੰਚ ਪੰਚ ਨੇ ਉਹਨਾਂ ਨੇ ਵੀ ਦਿੱਤਾ ਆ, ਜਿਹੜੇ ਸਮਾਜ ਸੇਵੀ ਜਥੇਬੰਦੀਆਂ ਨੇ ਉਹਨਾਂ ਨੇ ਵੀ ਨਾਲ ਆ ਕੇ ਪੂਰਾ ਮੋਢੇ ਨਾਲ ਮੋਢਾ ਜੋੜ ਕੇ, ਔਰ ਜਿਹੜੇ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਨੇ ਖਾਲਸਾ, ਸਾਡੇ ਮੌਜੂਦਾ ਮੈਂਬਰ ਪਾਰਲੀਮੈਂਟ, ਉਹਨਾਂ ਤੱਕ ਵੀ ਗੱਲ ਜਿਹੜੀ ਆ ਉਹਨਾਂ ਦੇ ਪਰਿਵਾਰ ਤੱਕ ਗੱਲ ਗਈ ਆ, ਔਰ ਉਹਨਾਂ ਦੇ ਸਾਥੀ ਵੀ ਜਿਹੜੇ ਮੈਨੂੰ ਮਿਲੇ ਸੀ ਆ ਕੇ, ਉਹਨਾਂ ਨੇ ਪੂਰਾ ਭਰੋਸਾ ਦਿੱਤਾ ਵੀ ਅਸੀਂ ਤੁਹਾਡੇ ਨਾਲ ਆ।
ਹੂੰ। ਹੂੰ। ਹੂੰ।
ਔਰ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਉਹਨਾਂ ਦੀ ਜਿਹੜੀ ਲੈਟਰ ਉਹ ਡੀਸੀ ਸਾਹਿਬ ਨੂੰ ਲਿਖਣਗੇ ਔਰ ਇਸ ਕੰਪਨੀ ਦੀ ਜਾਂਚ ਆ ਉਹ ਐਮਪੀ ਸਾਹਿਬ ਵੀ ਮੰਗ ਕਰਨਗੇ ਇਹਦੀ।
ਹਾਂ।
ਔਰ ਇਹ ਸਾਰਾ ਮਸਲਾ ਸੀਗਾ ਤੇ ਇਹ ਪਰਚਾ ਕਰਾਉਣਾ ਚਾਹੁੰਦੇ ਸੀ ਮਾਨਹਾਨੀ ਦਾ, ਤੇ ਮਾਨਹਾਨੀ ਦਾ ਜਿਹੜਾ ਪਰਚਾ ਆ ਜੀ, ਉਹ ਜੇ ਉਹ ਕੋਈ ਕਾਰਵਾਈ ਹੋਣੀ ਵੀ ਉਹ ਕੋਰਟ ਦੇ ਥਰੂ ਹੁੰਦੀ ਆ, ਉਹਦੇ ਵਿੱਚ ਪੁਲਿਸ ਦਖਲ ਹੀ ਨਹੀਂ ਦੇ ਸਕਦੀ।
ਹੂੰ।
ਇਸ ਕਰਕੇ ਉਹ ਥੋੜਾ ਜਿਹਾ ਪੁਲਿਸ ਜਿਹੜੀ ਆ ਉਹ ਫਿਰ ਪਿੱਛੇ ਹਟ ਗਈ ਤੇ ਫਿਰ ਮੈਂ ਉਹ ਡਿਪਟੀ ਸਾਹਿਬ ਦੇ ਸਾਹਮਣੇ ਪੇਸ਼ ਹੀ ਨਹੀਂ ਹੋਇਆ ਜੀ ਜਾ ਕੇ।
ਠੀਕ ਹੈ, ਠੀਕ ਹੈ। ਤੇ ਇਹ ਜਿਹੜਾ ਹੁਣ ਜਿਹੜੀ ਫੈਕਟਰੀ ਹੈ, ਇਹ ਨੈਰੋਲੈਕ ਫੈਕਟਰੀ ਜਿਹੜੀ ਪੇਂਟ ਵਾਲੀ ਹੈ, ਇਹ ਇਹ ਇਹਨਾਂ ਨੇ ਮਤਲਬ ਅੱਗੇ ਕਾਰਵਾਈ ਕੋਈ ਕੀਤੀ ਕਿ ਨਹੀਂ ਕੀਤੀ?
ਨਹੀਂ ਜੀ, ਉਹ ਹੁਣ ਕਹਿ ਰਹੇ ਆ ਜੀ ਵੀ ਆਪਾਂ ਤੁਹਾਨੂੰ ਵਿਜ਼ਿਟ ਕਰਾ ਦਿੰਦੇ ਆ ਜੀ, ਤੁਸੀਂ ਚੈੱਕ ਕਰ ਲਓ। ਮੈਂ ਕਿਹਾ ਵੀ ਠੀਕ ਹੈ, ਸਾਡੇ ਇਲਾਕੇ ਦੇ ਬੰਦੇ ਆਉਣਗੇ ਸਾਰੇ ਤੇ ਆਪਾਂ ਉਹਨੂੰ ਅੰਦਰੋਂ ਚੈੱਕ ਕਰਾਂਗੇ ਸਾਰਾ।
ਹੂੰ। ਹਾਂ।
ਤੇ ਵੀ ਆਪਾਂ ਜਿਹੜੇ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਨੇ ਉਹ ਸਾਡੇ ਇੱਥੋਂ ਲੋਕਲ ਨਹੀਂ ਹੋਣੇ ਚਾਹੀਦੇ ਜੀ, ਜਿਹੜੇ ਜਿਹੜੀ ਮੇਰੀ ਪਹਿਲੀ ਮੰਗ ਹੈ।
ਹੂੰ। ਬਿਲਕੁਲ।
ਉਹ ਕਿਸੇ ਜ਼ਿਲ੍ਹੇ ਚੋਂ, ਕੋਈ ਗੁਰਦਾਸਪੁਰ ਜ਼ਿਲ੍ਹੇ ਚੋਂ ਆ ਜਾਵੇ, ਕੋਈ ਇੱਧਰ ਬਠਿੰਡੇ ਸਾਈਡ ਤੋਂ ਬੁਲਾ ਲੈਣ, ਕੋਈ ਮਤਲਬ ਦੂਰ ਦਾ ਹੋਣਾ ਚਾਹੀਦਾ ਦੂਜੇ ਜ਼ਿਲ੍ਹੇ ਦਾ, ਜਿਹਦਾ ਇੱਥੇ ਨੇੜੇ ਕੋਈ ਰਿਹਾ ਨਾ ਹੋਵੇ।
ਹੂੰ।
ਉਹ ਇਹ ਤਾਂ ਸਾਰੇ ਲੋਕਲ ਆ ਜੀ, ਇਹ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਇਹ ਪੈਸੇ ਦਿੰਦੇ ਆ, ਸਾਰਾ ਕੁਝ ਕਰਦੇ ਆ ਜੀ, ਫਿਰ ਉਹਨਾਂ ਨੇ ਕਾਰਵਾਈ ਕਰਨੀ ਆ।
ਹੂੰ।
ਇਹ ਮੇਰੀ ਪਹਿਲੀ ਮੰਗ ਆ, ਉਹ ਆਉਣ, ਉਹ ਸਾਨੂੰ ਚੈੱਕ ਕਰਵਾ ਦੇਣ ਤੇ ਸਾਡੀ ਸੰਤੁਸ਼ਟੀ ਕਰਾ ਦੇਣ ਬਸ, ਤੇ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਅਸੀਂ ਇਹ ਥੋੜਾ ਮੰਗ ਕੀਤੀ ਵੀ ਇਹ ਫੈਕਟਰੀ ਬੰਦ ਹੋ ਜਾਵੇ, ਸਾਡੇ ਇਲਾਕੇ 'ਚ ਲੱਗੀ ਹੈ, ਪਰ ਜ਼ਹਿਰ ਨਾ ਫੈਲਾਵੇ ਬਸ, ਸਾਡੇ ਪਾਣੀਆਂ ਦੇ ਵਿੱਚ ਜ਼ਹਿਰ ਨਾ ਘੋਲੇ, ਸਾਡੇ ਹਵਾ ਦੇ ਵਿੱਚ ਜ਼ਹਿਰ ਨਾ ਘੋਲੇ, ਇਹ ਸਾਡੀ ਮੰਗ ਹੈ ਜੀ ਮੇਨ।
ਹੂੰ। ਬਿਲਕੁਲ, ਬਕਾਇਦਾ ਉਹਦਾ ਇੱਕ ਜਿਹੜਾ ਸਿਸਟਮ ਹੁੰਦਾ, ਉਹ ਜਿਹੜਾ ਉਹਦਾ ਟਰੀਟਮੈਂਟ ਹੁੰਦਾ ਅੰਦਰ, ਜਿਹੜਾ ਜਿਹੜਾ ਪੋਲਿਊਸ਼ਨ ਹੁੰਦਾ, ਟਰੀਟਮੈਂਟ ਹੋਣ ਤੋਂ ਬਾਅਦ ਹੀ ਉਹ ਜਿਹੜਾ ਬਾਹਰ ਕੱਢਿਆ ਜਾਣਾ ਚਾਹੀਦਾ।
ਜੀ ਜੀ
ਪਰ ਇਹ ਸ਼ਾਰਟਕੱਟ ਜਿਹੜੇ ਮਾਰਦੇ ਆ ਕੰਪਨੀਆਂ ਵਾਲੇ, ਫੈਕਟਰੀਆਂ ਵਾਲੇ, ਇਹਨਾਂ ਦੀ ਵਜ੍ਹਾ ਕਰਕੇ ਜਿਹੜੀ ਆ ਇਹ ਧਰਤੀ ਹੇਠਲਾ ਪਾਣੀ ਜਿਹੜਾ ਖਰਾਬ ਹੁੰਦਾ।
ਜੀ ਜੀ
ਤੇ ਤੁਸੀਂ ਲਾਸਟ 'ਚ ਮੈਂ ਪੁੱਛਣਾ ਚਾਹੁੰਦਾ, ਤੁਸੀਂ ਕੋਈ ਅਪੀਲ ਕਰਨਾ ਚਾਹੁੰਦੇ ਹੋ ਇਲਾਕੇ ਦੇ ਸੱਜਣਾਂ ਨੂੰ, ਮੈਂਬਰਾਂ ਨੂੰ, ਜਾਂ ਹੋਰ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਮੇਰੀ ਅਪੀਲ ਤਾਂ ਵੇਖੋ ਇਹੀ ਆ ਵੀ ਇਹ ਆਪਣੇ ਪੂਰੇ ਪੰਜਾਬ ਦਾ ਹੀ ਮੁੱਦਾ ਆ, ਕਿਉਂਕਿ ਜੇ ਪਾਣੀ ਖਤਮ ਹੋ ਗਿਆ, ਪਾਣੀ ਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਵੀ ਇਹ ਤੇ ਗੁਰਬਾਣੀ 'ਚ ਲਿਖਿਆ ਹੈ ਕਿ ਪਵਨ ਗੁਰੂ ਆ, ਪਾਣੀ ਪਿਤਾ ਆ, ਮਾ ਜਿਹੜੀ ਧਰਤੀ ਉਹ ਸਾਡੀ ਮਾਂ ਹੈ।
ਹਾਂ। ਹਾਂ। ਹਾਂ।
ਜੇ ਪਾਣੀ ਤੇ ਧਰਤੀ ਤੇ ਹਵਾ ਹੀ ਸਾਡੀ ਗੰਦਲੀ ਹੋ ਗਈ, ਖਤਮ ਹੋ ਗਈ, ਪ੍ਰਦੂਸ਼ਿਤ ਹੋ ਗਈ, ਤੇ ਫਿਰ ਅਸੀਂ ਸਾਹ ਕਿੱਥੇ ਲਵਾਂਗੇ?
ਹਾਂ। ਬਿਲਕੁਲ।
ਸਾਡੀ ਮਤਲਬ ਆਉਣ ਵਾਲੇ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਤੇ ਬੇੜਾ ਗਰਕ ਕਰ ਦੇਣਗੇ ਸਾਡੇ ਇਲਾਕੇ ਦਾ।
ਹਾਂ।
ਇਹ ਉਹ ਜੀ ਜਿਹੜਾ ਘਰ ਘਰ ਅੰਦਰ ਧਰਮਸਾਲ ਜਿਹੜੀ ਗੁਰਬਾਣੀ ਗੁਰੂ ਅਮਰਦਾਸ ਮਹਾਰਾਜ ਨੇ ਰਚਨਾ ਕੀਤੀ ਇਸ ਗੋਇੰਦਵਾਲ ਦੀ ਧਰਤੀ ਤੇ, ਸਭ ਤੋਂ ਪਹਿਲਾਂ ਤੇ ਇੱਥੇ ਇੱਕ ਜੇਲ੍ਹ ਬਣੀ ਹੈ ਸਾਡੇ ਗੋਇੰਦਵਾਲ ਸਾਹਿਬ ਦੇ ਵਿੱਚ।
ਹਾਂ। ਹਾਂ ਜੀ।
ਇੱਥੇ ਇੱਕ ਬੀ ਐਚ ਐਲ ਇੱਕ ਅਦਾਰਾ ਆ ਜਿਹਦੇ ਵਿੱਚ ਸਾਡੇ ਇਲਾਕੇ ਦੇ ਬੜੇ ਲੋਕ ਰੁਜ਼ਗਾਰ, ਜਿਨ੍ਹਾਂ ਦੀ ਡੇਢ ਡੇਢ ਲੱਖ ਰੁਪਈਆ ਤਨਖਾਹ ਆ, ਸਾਡੇ ਇੱਥੇ ਸਾਡੇ ਇਲਾਕੇ ਵਿੱਚ ਲੱਗੀ।
ਹੂੰ ਹੂੰ।
ਔਰ ਉਸ ਅਦਾਰੇ ਦਾ ਸਾਡੇ ਇਲਾਕੇ ਨੂੰ ਬੜਾ ਸੁੱਖ ਆ।
ਜੀ।
ਉਹ ਨਾ ਤੇ ਕੋਈ ਪ੍ਰਦੂਸ਼ਣ ਕਰਦੇ ਆ ਜੀ, ਨਾ ਕੋਈ ਗੱਲ। ਉਹਨਾਂ ਨੇ ਪੱਚੀ ਕਿੱਲੇ ਜ਼ਮੀਨ ਦੀ ਮੰਗ ਕੀਤੀ ਸੀ ਵੀ ਅਸੀਂ ਇੱਕ ਇੱਕ ਯੂਨਿਟ ਆਪਣਾ ਹੋਰ ਲਾਉਣਾ ਚਾਹੁੰਦੇ ਹਾਂ।
ਹੂੰ।
ਔਰ ਉਹਨਾਂ ਨੇ ਆਪ ਸ਼ਰਤ ਰੱਖੀ, ਨਹੀਂ ਤੇ ਕੰਪਨੀਆਂ ਨਾਲ ਆਪਾਂ ਸ਼ਰਤਾਂ ਰੱਖਦੇ ਹਾਂ। ਉਹਨਾਂ ਨੇ ਖੁਦ ਆਪ ਗੱਲ ਕਹੀ ਸੀ ਵੀ ਅਸੀਂ ਤੁਹਾਡੇ ਇਲਾਕੇ ਦੇ ਇੱਥੋਂ ਲੋਕਲ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਰੁਜ਼ਗਾਰ ਜਿਹੜਾ ਹੈ ਦੇਵਾਂਗੇ ਪਹਿਲ ਦੇ ਆਧਾਰ ਤੇ।
ਹੂੰ। ਹੂੰ।
ਜਿਹੜੇ ਉਸ ਸਮੇਂ ਦੇ ਸਾਡੇ ਲੀਡਰ ਲੀਡਰਸ਼ਿਪ ਦੀ ਘਾਟ ਰਹੀ ਹੈ ਵੀ ਉਹਨਾਂ ਨੇ ਉਸ ਬੀ ਐਚ ਐਲ ਜਿਹੜੀ ਕੰਪਨੀ ਸੀ ਉਹਨੂੰ ਜਗ੍ਹਾ ਦੇਣ ਦੀ ਬਜਾਏ ਇਹ ਜੇਲ੍ਹ ਨੂੰ ਜਗ੍ਹਾ ਦੇ ਦਿੱਤੀ ਜੀ।
ਹੂੰ। ਹੂੰ। ਅੱਛਾ।
ਉੱਥੇ ਜੇਲ੍ਹ ਬਣ ਗਈ ਆ। ਜੇਲ੍ਹ ਬਣਨ ਦੇ ਨਾਲ ਉੱਥੇ ਰੋਜ਼ ਦਿਹਾੜੀ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਆਣ ਕੇ ਲੋਕ ਇੱਥੇ ਰੋਜ਼ਾਨਾ ਕੋਈ ਨਸ਼ਾ ਸੁੱਟਦਾ ਆ, ਕੋਈ ਮੋਬਾਇਲ ਫੋਨ ਸੁੱਟਦੇ ਅੰਦਰ। ਇੱਥੇ ਵਾਰਦਾਤਾਂ ਵੱਧ ਗਈਆਂ, ਨਸ਼ਾ ਵੱਧ ਗਿਆ, ਇੱਥੇ ਗੰਦ ਪੈ ਗਿਆ ਜੀ ਸਾਡੇ ਇਲਾਕੇ ਦੇ ਵਿੱਚ।
ਹੂੰ।
ਫਿਰ ਇਹਨਾਂ ਨੂੰ ਕੋਈ ਚੱਜ ਸਵਾਦ ਦੀ ਕੰਪਨੀ, ਕੋਈ ਫੈਕਟਰੀ ਨਹੀਂ ਲੱਭਦੀ, ਕੋਈ ਪ੍ਰੋਜੈਕਟ ਨਹੀਂ ਲੱਭਦਾ, ਇੰਡਸਟਰੀ ਨਹੀਂ ਲੱਭਦੀ, ਕੋਈ ਖੇਤੀ ਦੇ ਆਧਾਰ ਤੇ ਇੰਡਸਟਰੀ ਲਾ ਦੇਣ, ਕਿਉਂਕਿ ਸਾਡਾ ਜਿਹੜਾ ਇਲਾਕਾ ਹੈ ਸਾਰਾ ਖੇਤੀ ਖੇਤੀ ਦੇ ਆਧਾਰ ਤੇ ਹੈ ਸਾਰਾ ਜੀ, ਪੇਂਡੂ ਇਲਾਕਾ ਹੈ।
ਹੂੰ। ਹੂੰ।
ਔਰ ਇੱਥੇ ਕੋਈ ਖੇਤੀ ਦੇ ਆਧਾਰ ਤੇ ਕੋਈ ਪ੍ਰੋਜੈਕਟ ਲਾਉਣ ਜਿਹਦੇ ਨਾਲ ਸਾਡੇ ਇਲਾਕੇ ਦੇ ਕਿਸਾਨਾਂ ਨੂੰ ਵੀ ਕੋਈ ਫਾਇਦਾ ਹੋਵੇ, ਕੋਈ ਫੂਡ ਪ੍ਰੋਸੈਸਿੰਗ ਦਾ ਲਾ ਦੇਣ, ਕੋਈ ਸਬਜ਼ੀਆਂ, ਕੋਈ ਦੂਜਾ ਇੱਦਾਂ ਦੀ ਕੋਈ ਚੀਜ਼ ਲਾ ਦੇਣ, ਕੋਈ ਤੇਲ ਦੀ ਫੈਕਟਰੀ ਲਾ ਦੇਣ, ਕੋਈ ਜਿੱਦਾਂ ਕੋਈ ਸਰ੍ਹੋਂ ਦਾ ਤੇਲ ਆ ਜਾਂ ਕੋਈ ਸੋਇਆਬੀਨ ਹੋ ਗਈ, ਆਪਣਾ ਹੁੰਦਾ ਜੀ ਸੂਰਜਮੁਖੀ, ਕੋਈ ਉਹਦੇ ਤੇਲ ਵਾਲੇ ਕੋਈ ਵੱਡੇ ਪ੍ਰੋਜੈਕਟ ਲਾ।
ਹੂੰ। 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 ਬਿਲਕੁਲ ਬਿਲਕੁਲ।
ਇਹ ਤਾਂ ਜੀ ਜਿਹੜੇ ਕੋਈ ਜਿੰਨੀ ਜ਼ਹਿਰ ਬਣਦੀ ਕੈਮੀਕਲ ਵਾਲੇ ਸਾਰੇ ਪ੍ਰੋਜੈਕਟ ਲਾ ਦਿੱਤੇ ਆ। ਇਹ ਇੱਕ ਨੈਰੋਲੈਕ ਹੋ ਗਈ, ਨੈਰੋਲੈਕ ਦੀ ਕੰਧ ਨਾ ਕੰਧ ਆ ਜੀ, ਇੱਕ ਇੰਡੀਅਨ ਗੈਸ ਪਲਾਂਟ ਲਾਤਾ ਜੀ।
ਹੂੰ।
ਜਿੰਨੇ ਖਤਰਨਾਕ ਪ੍ਰੋਜੈਕਟ ਆ ਜੀ ਉਹ ਸਾਰੇ ਦੇ ਸਾਰੇ ਸਾਡੇ ਗੋਇੰਦਵਾਲ ਸਾਹਿਬ ਨੂੰ ਦੇ ਰਹੇ ਆ।
ਹੂੰ।
ਔਰ ਇਹੋ ਜਿਹੇ ਪ੍ਰੋਜੈਕਟ ਤਾਂ ਆਬਾਦੀ ਤੋਂ ਦੂਰ ਹੋਣੇ ਚਾਹੀਦੇ ਆ।
ਬਿਲਕੁਲ।
ਔਰ ਇਹ ਇਹ ਖਤਰਾ ਆ ਸਾਡੇ ਇਲਾਕੇ ਦੇ ਲਈ ਬਹੁਤ ਵੱਡਾ, ਬੰਬ, ਇੱਕ ਬੰਬ ਆ ਇਹ, ਪਰਮਾਣੂ ਬੰਬ ਦੇ ਬਰਾਬਰ ਆ।
ਹੂੰ।
ਇਹ ਪ੍ਰੋਜੈਕਟਾਂ ਦੇ ਉੱਤੇ ਸਰਕਾਰ ਨੂੰ ਵੀ ਧਿਆਨ ਦੇਣਾ ਚਾਹੀਦਾ ਵੀ ਇਹੋ ਜਿਹੇ ਪ੍ਰੋਜੈਕਟ ਕਿਉਂ ਤੁਸੀਂ ਪਰਮਿਸ਼ਨ ਦਿੰਦੇ ਜੇ। ਇਹ ਪਰਮਿਸ਼ਨਾਂ ਜਿਹੜੀਆਂ ਮਿਲਦੀਆਂ ਨੇ ਰੁਪਈਏ, ਜਦੋਂ ਕਰੋੜਾਂ ਅਰਬਾਂ ਰੁਪਈਆ ਲੀਡਰ ਖਾਂਦੇ ਆ, ਸਰਕਾਰਾਂ ਖਾਂਦੀਆਂ ਨੇ, ਤੇ ਫਿਰ ਇਹੋ ਜਿਹੇ ਪ੍ਰੋਜੈਕਟਾਂ ਨੂੰ ਮਨਜ਼ੂਰੀ ਮਿਲਦੀ ਆ। ਪ੍ਰਦੂਸ਼ਣ ਕੰਟਰੋਲ ਬੋਰਡ ਵੀ ਆਪੇ ਹੀ ਇਹਨਾਂ ਨੂੰ ਸਰਟੀਫਿਕੇਟ ਜਾਰੀ ਕਰ ਦਿੰਦੇ ਆ।
ਹੂੰ।
ਸਾਰਾ ਜ਼ਿਲ੍ਹਾ, ਦੇਖੋ ਇੱਕ ਹੈਰਾਨੀ ਦੀ ਗੱਲ ਆ ਵੀ ਸਾਡੇ ਜ਼ਿਲ੍ਹੇ ਦੇ ਜਿਹੜੇ ਡੀਸੀ ਸਾਹਿਬ ਨੇ ਉਹਨਾਂ ਨੂੰ ਇਹ ਕਰੋੜਾਂ ਰੁਪਈਆ ਜਿਹੜਾ ਫੰਡ ਆ ਉਹ ਸਾਲਾਨਾ ਦਿੰਦੇ ਆ
ਹੂੰ।
ਵੀ ਇਲਾਕੇ ਵਿੱਚ ਲਾਉਣ ਨੂੰ, ਪਤਾ ਨਹੀਂ ਲੱਗਦਾ ਕਿ ਨਹੀਂ ਲੱਗਦਾ, ਪਰ ਦਿੰਦੇ ਆ। ਇਹਨਾਂ ਇਹਨਾਂ ਦੇ ਆਪ ਇਹਨਾਂ ਦੀ ਆਪ ਦੀਆਂ ਰਿਪੋਰਟਾਂ ਦੇ ਵਿੱਚ ਲਿਖਿਆ ਹੋਇਆ ਵਾ ਵੀ ਅਸੀਂ ਕਰੋੜਾਂ ਰੁਪਈਆ ਜਿਹੜਾ ਆ ਫਲਾਨੇ ਕੰਮ ਵਾਸਤੇ ਜੀ, ਢਿੰਗੜੇ ਕੰਮ ਵਾਸਤੇ ਅਸੀਂ ਡੀਸੀ ਸਾਹਿਬ ਨੂੰ ਦਿੱਤਾ।
ਅੱਛਾ। ਹੂੰ। ਹੂੰ।
ਇੱਕ ਐਮਪੀ ਨੂੰ ਨੌ ਪੰਜ ਕਰੋੜ ਰੁਪਈਆ ਮਿਲਦਾ ਜੀ ਸਾਲ ਦਾ, ਤੇ ਇੱਕ ਐਮਪੀ ਥੱਲੇ ਨੌ ਐਮਐਲਏ ਹੁੰਦੇ ਤੇ ਉਹ ਕਰੋੜ ਕਰੋੜ ਵੀ ਪੂਰਾ ਨਾ ਆਇਆ, ਬਾਕੀ ਪੰਜ ਐਮਐਲਏ ਐਮਐਲਏ ਨੂੰ ਮਿਲ ਜਾਣਾ, ਚਾਰ ਐਮਐਲਏ ਫਿਰ ਰਹਿ ਜਾਂਦੇ।
ਹੂੰ। ਬਿਲਕੁਲ।
ਤੇ ਜਿਹੜੀ ਇੱਕ ਕੰਪਨੀ ਡੀਸੀ ਨੂੰ ਕਰੋੜ ਰੁਪਈਆ ਦੇਣ ਡਈ ਆ, ਦੋ ਕਰੋੜ ਦੇਣ ਡਈ ਆ, ਤਿੰਨ ਕਰੋੜ ਦੇਣ ਡਈ ਆ, ਡੀਸੀ ਡੀਸੀ ਲਈ ਤਾਂ ਐਮਐਲਏ, ਮੰਤਰੀ, ਸਰਕਾਰ ਸਾਰਾ ਕੁਝ ਤਾਂ ਕੰਪਨੀਆਂ ਹੋ ਗਈਆਂ ਜੀ।
ਹੂੰ। ਹੂੰ, ਬਿਲਕੁਲ।
ਹੈਂ, ਉਹ ਉਹਨੇ ਕੀ ਕਾਰਵਾਈ ਮਤਲਬ ਇਹਨਾਂ ਦੇ ਖਿਲਾਫ ਕਰਨੀ?
ਹੂੰ।
ਸਾਰਾ ਮਤਲਬ ਇਹ ਤਾਣਾ ਬਾਣਾ ਜਿੰਨਾ ਆ, ਇਹ ਜਿੰਨੇ ਅਫਸਰਸ਼ਾਹੀ ਆ ਜਾਂ ਪੁਲਿਸ ਆ, ਸਾਰਾ ਕੁਝ ਇਹ ਮਤਲਬ ਸਾਰੇ ਨਹੀਂ ਚਲੋ ਇੱਕੋ ਜਿਹੇ, ਪਰ ਤਕਰੀਬਨ ਹੀ ਜਿੰਨੇ ਹੁਣ ਇੱਥੇ ਸਾਡੇ ਬਿਰਾਜਮਾਨ ਬੈਠੇ ਨੇ ਕੁਰਸੀਆਂ ਦੇ ਉੱਤੇ, ਸਾਰੇ ਹੀ ਹਿੱਸਾ ਪੱਤੀ ਲੈ ਕੇ ਇਹਨਾਂ ਦੇ ਕੋਲੋਂ ਮਹੀਨਾ ਜਾਂਦਾ, ਮਹੀਨਾ ਚੱਲਦਾ, ਉਹ ਇਹਨਾਂ ਨੂੰ ਘਰੇ ਬੈਠਿਆਂ ਨੂੰ ਸਰਟੀਫਿਕੇਟ ਜਾਰੀ ਕਰੀ ਜਾਂਦੇ ਨੇ ਪ੍ਰਦੂਸ਼ਣ ਦੇ।
ਹਾਂ
ਇਹ ਤਾਂ ਕਲੀਅਰ ਹੈ, ਸਹੀ ਇਹਨਾਂ ਦਾ।
ਹਾਂ ਬਿਲਕੁਲ।
ਇਹ ਮੇਰੀ ਮੰਗ ਇਹ ਆ ਇਲਾਕੇ ਨੂੰ ਵੀ ਆਪਾਂ ਸਾਰੇ ਇਕੱਤਰ ਹੋ ਕੇ, ਇਕੱਠੇ ਹੋ ਕੇ ਇਹਨਾਂ ਦੇ ਨਾਲ ਕੋਈ ਗੱਲਬਾਤ ਕਰੀਏ।
ਹਾਂ ਹਾਂ
ਮੈਂ ਤਾਂ ਉਹਨਾਂ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਕਿਤੇ ਇਸ ਇੰਡਸਟਰੀ ਦੇ ਵਿੱਚ ਪੇਂਟ ਵਾਲੀ 'ਚ ਕੰਮ ਕਰਦੇ ਰਹੇ ਹੋਣ, ਜਾਂ ਕੋਈ ਪੁਰਾਣੇ ਜਿਹੜੇ ਸਾਡੇ ਤੋਂ ਵੱਡੇ ਨੇ, ਸਿਆਣੇ ਬਿਆਣੇ, ਜੇ ਕਿਤੇ ਕੰਮ ਕਰਦੇ ਰਹੇ ਉਹਨੂੰ, ਜਿਨ੍ਹਾਂ ਨੂੰ ਕੋਈ ਜਾਣਕਾਰੀ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਲੈਣ ਤੇ ਆਪ ਸਹੀ ਤਰੀਕੇ ਨਾਲ ਕੋਈ ਟੈਕਨੀਕਲ ਬੰਦਿਆਂ ਨੂੰ ਅੰਦਰ ਲਿਜਾ ਕੇ ਸਾਰਾ ਕੁਝ ਵੇਖ ਸਕੀਏ, ਤਾਂ ਜੋ ਸਹੀ ਤਰ੍ਹਾਂ ਪਤਾ ਪਤਾ ਚੱਲ ਸਕੇ।
ਹਾਂ ਬਿਲਕੁਲ। ਹਾਂ
ਇਹ ਸਾਰੀ ਆਪਣੀ ਗੱਲਬਾਤ ਆ। ਬਾਕੀ ਇਹ ਗੁਰੂ ਮਹਾਰਾਜ ਦੀ ਧਰਤੀ ਆ, ਇੱਥੋਂ ਦਾ ਜਲ ਤੇ ਹਵਾ ਤੇ ਧਰਤੀ ਅਸੀਂ ਗੰਦੀ ਨਹੀਂ ਹੋਣ ਦੇਵਾਂਗੇ। ਇਹ ਬਿਆਸ ਦਰਿਆ ਵੇਖੋ, ਜਿਸ ਤਰ੍ਹਾਂ ਉਹ ਸਤਲੁਜ ਜਿਹੜਾ ਬੁੱਢਾ ਨਾਲਾ ਹੈ, ਉਹ ਸਾਰਾ ਲੁਧਿਆਣੇ ਦੀ ਫੈਕਟਰੀਆਂ ਨੇ ਪਾ ਪਾ ਕੇ ਗੱਲ ਜ਼ਹਿਰ ਪਾ ਕੇ ਕਾਲਾ ਬਣਾ ਦਿੱਤਾ ਉਹਨੂੰ।
ਹਾਂ ਹਾਂ।